ਭੂਤ ਪ੍ਰੇਤ, ਆਤਮਾਵਾਂ, ਪਿਸ਼ਾਚ, ਜਿੰਨ, ਇਹ ਚੀਜ਼ਾਂ ਹੈ
150 ਤਰ੍ਹਾਂ ਦੇ ਪ੍ਰੇਤ ਹੈ, ਭੂਤ, ਪ੍ਰੇਤ, ਪਿਸ਼ਾਚ, ਡਾਕਿਨੀ, ਸ਼ਾਕਿਨੀ, ਪਿਸ਼ਾਚਨੀ, ਮਸਾਨ, ਮਸਾਨੀ, ਜਿੰਨ, ਚੁੜੇਲ, ਕਫੀਸ, ਬੈਤਾਲ, ਬੈਤਾਲੀ, ਠੀਕ ਹੈ, ਔਰ ਇੱਦਾਂ ਦੇ ਖੋਜੂਆ, ਤਾਂ ਸਭ ਦਾ ਇੱਕ ਇੱਕ ਟਾਈਮ ਹੈ।
ਕਿਸ ਤਰ੍ਹਾਂ ਥੋੜ੍ਹਾ ਸਮਝਾ ਸਕਦੇ ਹੋ ਡੈਫੀਨੇਸ਼ਨ ਚੰਗੀ ਤਰ੍ਹਾਂ ਵਿਸਥਾਰ ਦੇ ਨਾਲ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ 829 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ 1 ਕਰੋੜ 54 ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ, ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਅਨਨੈਚੁਰਲ ਡੈਥ ਜਿਵੇਂ ਕਿਸੇ ਦੀ ਹੋ ਗਈ, ਜਿਹਨੇ ਕਿ ਹਾਂ ਐਕਸੀਡੈਂਟਲ ਹੋ ਗਈ।
ਕੋਈ ਐਕਸੀਡੈਂਟ ਜਾਂ
ਜਿੰਨੀ ਦੇਰ ਅਸੀਂ ਜੀਵਿਤ ਹਾਂ ਪ੍ਰਾਣੀ ਹਾਂ, ਜੋ ਸਾਡੇ ਸ਼ਾਸਤਰਾਂ ਦੇ ਵਿੱਚ ਕਿਹਾ ਗਿਆ, ਜਿੰਨੀ ਦੇਰ ਅਸੀਂ ਜੀਵਿਤ ਹਾਂ ਅਸੀਂ ਪ੍ਰਾਣੀ ਹਾਂ, ਜਦੋਂ ਮਰ ਗਏ ਅਸੀਂ ਪ੍ਰੇਤ ਹੋ ਗਏ।
ਜੀ। ਇੱਦਾਂ ਹੁੰਦਾ ਕਿ ਜਦੋਂ ਗਤੀ ਨਹੀਂ ਹੁੰਦੀ ਬੰਦਾ ਭੂਤ ਬਣ ਜਾਂਦਾ। ਅਤੇ ਜਿਹੜੇ ਚਾਹ ਕੇ ਜਾਂਦੇ ਨੇ ਸੁਸਾਈਡ ਕਰਨ ਕਿ ਅਸੀਂ ਟ੍ਰੇਨ ਥੱਲੇ ਆਉਣਾ, ਅਸੀਂ ਬੱਸ ਥੱਲੇ ਆਉਣਾ ਜਾਂ ਅਸੀਂ ਟਰੱਕ ਥੱਲੇ ਆਉਣਾ।
ਤੇ ਉਹਨਾਂ ਨੂੰ ਵੀ ਉੱਥੇ ਜਾ ਕੇ ਮਰਨਾ ਪੈਂਦਾ, ਕਿਉਂਕਿ ਸੁਸਾਈਡ ਕਰਨਾ ਗਲਤ ਹੈ।
ਹੂੰ
ਸੁਸਾਈਡ ਉਹੀ ਕਰਦਾ ਜਿਹੜਾ ਜ਼ਿੰਦਗੀ ਤੋਂ ਹਾਰ ਮੰਨ ਗਿਆ, ਜਿਹੜਾ ਕਹਿੰਦਾ ਕਿ ਮੈਂ ਹੁਣ ਨਹੀਂ ਇਸ ਲਾਈਫ ਦੇ ਵਿੱਚ ਕੱਟ ਸਕਦਾ, ਠੀਕ ਹੈ, ਉਹ ਸੁਸਾਈਡ ਕਰ ਲੈਂਦਾ।
ਹੂੰ ਹੂੰ
ਉਹ ਜਿਹੜੇ ਸੁਸਾਈਡ ਕੇਸਿਸ ਹੈ, ਹੁਣ ਜਿਵੇਂ ਕਈ ਕਹਿੰਦੇ ਨੇ ਸੁਸਾਈਡ ਕੇਸਿਸ ਦੇ ਵਿੱਚ ਬੇਤਾਲ ਆ ਜਾਂਦਾ, ਸੁਸਾਈਡ ਕੇਸਾਂ 'ਚ ਬ੍ਰਹਮ ਰਾਖਸ਼ ਆ ਜਾਂਦਾ।
ਹੂੰ ਬੇਤਾਲ ਮਤਲਬ?
ਇਹ ਪ੍ਰੇਤਾਂ ਦੀ ਯੋਨੀਆਂ ਇੱਕ ਤਰ੍ਹਾਂ ਦੀਆਂ, ਜਿਵੇਂ 84 ਲੱਖ ਯੋਨ, ਜਿਵੇਂ 84 ਲੱਖ ਯੋਨੀਆਂ ਹੈ ਨਾ, ਉੱਦਾਂ ਹੀ ਇਹ ਇੱਕ ਤਰ੍ਹਾਂ ਦੀਆਂ ਯੋਨੀਆਂ।
ਹੂੰ ਅੱਛਾ, ਇਹਨਾਂ ਦੀਆਂ ਵੀ ਯੋਨੀਆਂ ਹੁੰਦੀਆਂ ਨੇ। ਹੂੰ ਹੂੰ
ਲੜਕੀ ਨੂੰ ਲੈ ਕੇ ਆਏ ਮੇਰੇ ਕੋਲ ਅਤੇ ਉਹਦੇ ਵਿੱਚ ਦੋ ਜਿਹਨੂੰ ਕਹਿੰਦੇ ਆਵਾਜ਼ਾਂ ਨਿਕਲ ਰਹੀਆਂ ਸੀ, ਮਗਰ ਦੂਸਰੀ ਆਵਾਜ਼ ਇੱਕ ਕਲੀਅਰ ਨਹੀਂ ਨਜ਼ਰ ਆ ਰਹੀ ਸੀ, ਨਾ ਸੁਣਾਈ ਜਾ ਰਹੀ ਸੀ। ਹੁਣ ਜਦੋਂ ਅਸੀਂ ਉਸ ਚੀਜ਼ ਦੇ ਬਾਰੇ ਫੋਕਸ ਕਰੀਏ, ਦੇਖੀਏ, ਤਾਂ ਉਹ ਚੀਜ਼ ਪਰੇਸ਼ਾਨ ਉਹਨੂੰ ਬੜਾ ਕਰ ਰਹੀ ਸੀ ਲੜਕੀ ਨੂੰ।
ਮਤਲਬ ਇੱਦਾਂ ਦਾ ਕੋਈ ਵੀ ਬਾਬਾ ਕਵੇ ਕਿ ਫਲਾਨੀ ਜਗ੍ਹਾ ਵਿੱਚ ਜਾ ਕੇ ਜਾਂ ਫਲਾਣੇ ਦਰਿਆ ਵਿੱਚ ਜਾ ਕੇ ਕੋਈ ਉਪਾਅ ਕਰ ਲਓ, ਬਿਲਕੁਲ ਨਹੀਂ ਕਰਨਾ ਚਾਹੀਦਾ।
ਤੁਸੀਂ ਇੱਦਾਂ ਕਰਕੇ ਪਾਪ ਦੇ ਭਾਗੀ ਬਣ ਰਹੇ ਹੋ।
ਇੱਕ ਆਪਾਂ ਸੁਣਦੇ ਹਾਂ ਕਿ ਰਾਤ ਨੂੰ ਜਿਹੜਾ ਇੱਕ ਤੋਂ ਲੈ ਕੇ 3 ਵਜੇ ਦਾ ਟਾਈਮ ਹੈ, ਇਹ ਵੀ ਕਹਿੰਦੇ ਭੂਤਾਂ ਪ੍ਰੇਤਾਂ ਦਾ ਹੁੰਦਾ।
ਅੱਜ ਦੇ ਸਮੇਂ ਦੀ ਜੇ ਗੱਲ ਕਰੀਏ, ਅੱਜ ਦੇ ਸਮੇਂ ਦੇ ਵਿੱਚ ਅੱਧੀ ਤੋਂ ਵੱਧ ਦੁਨੀਆ ਜਿਹੜੀ ਆ ਉਹ ਵਹਿਮਾਂ ਭਰਮਾਂ ਦੇ ਵਿੱਚ ਫਸੀ ਹੋਈ ਆ। ਕੋਈ ਕਹਿੰਦਾ ਹੈ ਕਿ ਕਿਤੇ ਜਾ ਕੇ ਸਾਨੂੰ ਰੱਬ ਮਿਲ ਗਿਆ, ਕੋਈ ਕਹਿੰਦਾ ਪਾਣੀ ਦੇ ਵਿੱਚ ਸਿੱਕਾ ਸਿੱਟ ਕੇ ਜਾਂ ਨਾਰੀਅਲ ਸਿੱਟ ਕੇ ਸਾਡਾ ਜਿਹੜਾ ਕੰਮ ਹੈ ਉਹ ਠੀਕ ਹੋ ਜਾਊਗਾ, ਕੋਈ ਕਹਿੰਦਾ ਫਲਾਣੇ ਨੂੰ ਭੂਤਾਂ ਨੇ ਫੜਿਆ ਹੋਇਆ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਅਸੀਂ ਤਮਾਮ ਗੱਲਾਂ ਬਾਤਾਂ ਕਰਾਂਗੇ, ਸਨਾਤਨ ਧਰਮ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਜਿਹੜੇ ਸਾਡੇ ਸਨਾਤਨ ਧਰਮ ਦੀ ਸ਼ੁਰੂਆਤ ਹੈ ਜਾਂ ਸਨਾਤਨ ਧਰਮ ਦਾ ਮਤਲਬ ਕੀ ਹੈ, ਇਹ ਤਮਾਮ ਗੱਲਾਂ ਬਾਤਾਂ ਕਰਾਂਗੇ। ਹੋਰ ਵੀ ਕਈ ਮੁੱਦੇ ਨੇ, ਵਿੱਚ ਵਿੱਚ ਸਾਰੇ ਮੁੱਦੇ ਛੇੜਾਂਗੇ ਤੇ ਇਸ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ishujimaharaj ਮੌਜੂਦ ਨੇ। ਸਵਾਗਤ ਕਰਦੇ ਹਾਂ ਤੇ ਜਿਹੜੀ ਗੱਲਬਾਤ ਹੈ ਸ਼ੁਰੂ ਕਰਦੇ ਹਾਂ। ਇਸ਼ੂ ਜੀ, ਬਹੁਤ ਬਹੁਤ ਸਵਾਗਤ ਹੈ DainikSavera TV ਤੇ।
Thank you ਜੀ।
ਕਿਵੇਂ ਹੋ?
ਬਹੁਤ ਵਧੀਆ ਜੀ, ਕਿਰਪਾ ਹੈ ਮਾਲਕ ਦੀ।
ਸਭ ਤੋਂ ਪਹਿਲਾਂ ਆਪਾਂ ਸ਼ਨੀ ਮਹਾਰਾਜ ਦੇ ਉੱਪਰ ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਉਹਨਾਂ ਨੂੰ ਸਰ੍ਹੋਂ ਦਾ ਤੇਲ ਚੜਾਇਆ ਜਾਂਦਾ ਹੈ ਤੇ ਸ਼ਨੀਵਾਰ ਚੜਾਇਆ ਜਾਂਦਾ ਹੈ। ਤੇ ਜੇ ਆਪਾਂ ਇੱਕ ਪਾਸੇ ਇਹ ਗੱਲ ਕਰੀਏ ਉਹ ਦੇਵਤਾ ਨੇ, ਤੇ ਦੂਸਰੇ ਪਾਸੇ ਲੋਕ ਉਹਨਾਂ ਤੋਂ ਡਰਦੇ ਵੀ ਬਹੁਤ ਨੇ ਕਿ ਸ਼ਨੀ ਦਾ ਪ੍ਰਕੋਪ ਜਿਹੜਾ ਬੜਾ ਮਾੜਾ ਹੈ। ਇੱਕ ਪਾਸੇ ਆਪਾਂ ਦੇਵਤਾ ਕਹਿੰਦੇ, ਦੂਸਰੇ ਪਾਸੇ ਡਰਦੇ ਹਾਂ। ਸੋਲਿਊਸ਼ਨ ਕੀ ਹੈ, ਕੀ ਕਰਨਾ ਚਾਹੀਦਾ?
ਪਹਿਲਾਂ ਤਾਂ ਸਾਨੂੰ ਆਪਣੀ ਸੋਚ ਨੂੰ ਬਦਲਣਾ ਪਏਗਾ ਕਿ ਸ਼ਨੀਦੇਵ ਸਾਡੇ ਦੁਸ਼ਮਣ ਨਹੀਂ ਹੈ, ਉਹ ਸਾਡੇ ਮਿੱਤਰ ਹੈ। अकेला तेल चढ़ाने से शनिदेव प्रसन्न नहीं होंगे, अच्छा कर्म भी करना होगा। ਸਭ ਤੋਂ ਵੱਡੀ ਗੱਲ ਹੈ। ਜੇ ਸ਼ਨੀਦੇਵ ਜੀ ਦੀ ਗੱਲ ਕਰੀਏ, ਅਗਰ ਅਸੀਂ ਨੌ ਗ੍ਰਹਿਾਂ ਦੀ ਗੱਲ ਕਰੀਏ, ਨੌ ਗ੍ਰਹਿਾਂ 'ਚ ਇੱਕ ਸਥਾਨ ਸ਼ਨੀਦੇਵ ਮਹਾਰਾਜ ਜੀ ਦਾ ਹੈ ਔਰ ਦੇਵਤਿਆਂ ਦੇ ਵਿੱਚ ਸਰਵੋੱਚ ਨਿਆਇਧੀਸ਼ ਸ਼ਨੀਦੇਵ ਮਹਾਰਾਜ ਨੂੰ ਸ਼ਾਸਤਰਾਂ 'ਚ ਕਿਹਾ ਗਿਆ।
ਜੀ।
ਜੇ ਅਸੀਂ ਉਹਨਾਂ ਨੂੰ ਦੇਵਤਾ ਸਮਝ ਕੇ ਪੂਜਾਂਗੇ ਤੇ ਉਹ ਸਾਨੂੰ ਦੇਵਤਾ ਵਾਂਗ ਹੀ ਸਾਨੂੰ ਫਲ ਦੇਣਗੇ। ਜੇ ਅਸੀਂ ਗ੍ਰਹਿ ਸਮਝ ਕੇ ਪੂਜਾਂਗੇ ਤਾਂ ਗ੍ਰਹਿਾਂ ਵਾਂਗ ਫਲ ਦੇਣਗੇ।
ਕਿਆ ਬਾਤ।
ਔਰ ਸ਼ਨੀਦੇਵ ਤੋਂ ਉਹੀ ਡਰੇਗਾ ਜਿਹੜਾ ਖੁਦ ਜਿਹਦੇ ਮਾੜੇ ਕਰਮ ਨੇ, ਜਿਹਨੂੰ ਡਰ ਹੈ, ਜਿਹਦੇ ਦਿਲ ਦੇ ਵਿੱਚ ਚੋਰ ਹੈ।
ਜਿਹਦੇ ਦਿਲ ਦੇ ਵਿੱਚ ਚੋਰ ਹੈ।
ਜਿਹਦੇ ਦਿਲ ਵਿੱਚ ਚੋਰ ਨਹੀਂ, ਉਹਨੂੰ ਕਿਸ ਤੋਂ ਕੀ ਡਰਨ ਦੀ ਲੋੜ? ਉਹ ਰੱਬ ਨੂੰ ਮੰਨੇਗਾ, ਆਪਣਾ ਜਿਹੜਾ ਕਰਮ ਕਰਦਾ ਕਰਦਾ ਰਹੇਗਾ।
ਤੇ ਆਪਾਂ ਆਮ ਦੇਖਦੇ ਹਾਂ ਕਿ ਸਰ੍ਹੋਂ ਦਾ ਤੇਲ ਚੜਾਇਆ ਜਾਂਦਾ ਹੈ ਮੰਦਰਾਂ ਦੇ ਵਿੱਚ ਜਾ ਕੇ।
ਹਾਂਜੀ, ਸਰ੍ਹੋਂ ਦਾ ਤੇਲ ਇਹ ਹੈ ਕਿ ਜਦੋਂ ਸ਼ਨੀਦੇਵ ਮਹਾਰਾਜ ਦਾ ਇੱਕ ਜਿਹੜਾ ਬੜਾ ਹੀ ਪ੍ਰਾਚੀਨ ਮੰਦਿਰ ਹੈ ਜੋ ਕਿ ਗਵਾਲੀਅਰ ਦੇ ਵਿੱਚ ਸਥਿਤ ਹੈ, ਜੋ ਕਿ ਤ੍ਰੇਤਾ ਯੁੱਗ ਦੇ ਟਾਈਮ ਦਾ ਹੈ,
ਕਿਆ ਬਾਤ।
ਜਿੱਥੇ ਅੱਜ ਸ਼ਨੀਦੇਵ ਮਹਾਰਾਜ ਬੜੇ ਸਾਲਾਂ ਤੋਂ ਵਿਰਾਜਮਾਨ ਨੇ। 5000 ਸਾਲ ਪੁਰਾਣੀ ਇਹਦੀ ਦੱਸੀ ਜਾਂਦੀ ਹੈ ਕਿ ਉੱਥੇ ਦੇ ਵਿਰਾਜਮਾਨ ਹੈ ਸ਼ਨੀ ਮਹਾਰਾਜ। ਜਦੋਂ ਲੰਕਾ ਦਹਿਨ ਹੋਈ ਤਾਂ ਹਨੂੰਮਾਨ ਜੀ ਨੇ ਸਾਰੀ ਲੰਕਾ ਦਹਿਨ ਕੀਤੀ, ਕਿਉਂਕਿ ਹਨੂੰਮਾਨ ਜੀ ਦੇ ਉੱਤੇ ਵੀ ਸ਼ਨੀ ਮਹਾਰਾਜ ਨੇ ਦ੍ਰਿਸ਼ਟੀ ਪਾਈ ਸੀ, ਤਾਂ ਹੀ ਉਹਨਾਂ ਨੇ ਸਾਰੀ ਲੰਕਾ ਨੂੰ ਸੁਆਹ ਕਰ ਦਿੱਤਾ ਸੀ। ਕਿਉਂਕਿ ਰਾਵਣ ਨੇ ਤਾਂ ਇਸੇ ਕਰਕੇ ਸ਼ਨੀ ਮਹਾਰਾਜ ਨੂੰ ਲੰਕਾ 'ਚ ਆਪਣਾ ਕੈਦ ਕੀਤਾ ਸੀ ਕਿ ਸ਼ਨੀਦੇਵ ਦ੍ਰਿਸ਼ਟੀ ਨਾ ਪਾਉਣ। ਮਗਰ ਜਦੋਂ ਹਨੂੰਮਾਨ ਜੀ ਨੇ ਉਹਨਾਂ ਨੂੰ ਖੂਹ 'ਚੋਂ ਬਾਹਰ ਕੱਢਿਆ तो वचन किया बजरंग को लेगा तो जो तेरा नाम, उस पर मेरी महादशा कभी ना करेगी काम। ਕਿ ਹਨੂੰਮਾਨ ਜੀ ਜਿਹੜਾ ਤੁਹਾਨੂੰ ਮੰਨਣ ਵਾਲਾ ਹੋਏਗਾ ਨਾ, ਤੇ ਉਹਨਾਂ ਉੱਤੇ ਮੇਰੀ ਦਸ਼ਾ ਕੰਮ ਨਹੀਂ ਕਰੇਗੀ। ਮਗਰ ਇਹ ਸੋਚਣ ਵਾਲਾ ਹੈ, ਲੋਕੀ ਸੋਚਦੇ ਆ ਕਿ ਅਸੀਂ ਹਨੂੰਮਾਨ ਜੀ ਨੂੰ ਮੰਨ ਲਾਂਗੇ ਜਾਂ ਉਹਨਾਂ ਨੂੰ ਪੂਜਾਂਗੇ ਤਾਂ ਸਾਨੂੰ ਸ਼ਨੀਦੇਵ ਛੱਡ ਦੇਣਗੇ। ਇੱਦਾਂ ਦਾ ਕੁਛ ਨਹੀਂ ਹੈ। ਜੇ ਹਨੂੰਮਾਨ ਜੀ ਨੂੰ ਮੰਨਣਾ ਹੈ ਤਾਂ ਉਹਨਾਂ ਵਰਗਾ ਵੀ ਬਣਨਾ ਪਏਗਾ, ਉਹਨਾਂ ਵਰਗੀ ਵੀ ਨਿਗਾਹ ਵੀ ਰੱਖਣੀ ਪਏਗੀ ਸਾਨੂੰ। ਔਰ ਆਈਏ ਜੇ ਤੇਲ ਦੇ ਉੱਤੇ, ਤਾਂ ਤ੍ਰੇਤਾ ਯੁੱਗ ਦੇ ਸਮੇਂ ਦੀ ਗੱਲ ਹੈ।
ਕਿ ਹਨੂੰਮਾਨ ਜੀ ਨੂੰ ਜਦੋਂ ਸ਼ਨੀ ਦੇਵ ਜੀ ਨੇ ਦੇਖਿਆ ਤੇ ਸ਼ਨੀ ਦੇਵ ਜੀ ਨੇ ਕਿਹਾ ਕਿ ਮੇਰੀਆਂ ਜਿਹੜੀਆਂ ਸ਼ਕਤੀਆਂ ਇਹ ਨਿਸ਼ਫਲ ਹੋ ਗਈਆਂ ਹੋਈਆਂ ਤੇ ਤੁਸੀਂ ਮੈਨੂੰ ਸਮੁੰਦਰ ਪਾਰ ਕਰਾ ਦਿਓ।
ਹੂੰ।
ਹਨੂੰਮਾਨ ਜੀ ਇੱਕ ਜਲਦਬਾਜ਼ੀ 'ਚ ਸੀਗੇ, ਜਲਦੀ 'ਚ ਸੀਗੇ ਕਿ ਮੈਂ ਭਗਵਾਨ ਸ਼੍ਰੀ ਰਾਮ ਨੂੰ ਜਲਦੀ ਜਲਦੀ ਸੁਨੇਹਾ ਦੱਸ ਦੇਵਾਂ ਜਾ ਕੇ ਮਾਤਾ ਜੀ ਦਾ। ਉਹਨਾਂ ਨੇ ਕੀ ਕੀਤਾ, ਸ਼ਨੀ ਦੇਵ ਜੀ ਨੂੰ ਜਲਦੀ ਜਲਦੀ ਪੂੰਛ ਲਪੇਟਿਆ ਔਰ ਉਹ ਸ਼੍ਰੀ ਲੰਕਾ ਤੋਂ ਉਹਨਾਂ ਨੂੰ ਉਛਾਲ ਕੇ ਮਾਰਿਆ। ਔਰ ਸ਼ਨੀ ਦੇਵ ਇੱਕ ਅੱਗ ਦਾ ਗੋਲਾ ਬਣ ਕੇ ਜਿਹੜਾ ਸ਼ਨੇਚਰਾ ਪਰਬਤ ਹੈ ਗਵਾਲੀਅਰ ਉੱਪਰ, ਉੱਥੇ ਆ ਕੇ ਗਿਰੇ। ਜਦੋਂ ਆ ਕੇ ਗਿਰੇ ਤੇ ਉੱਥੇ ਉਹਨਾਂ ਦੇ ਚੋਟ ਲੱਗੀ ਸਰੀਰ 'ਤੇ, ਤੇ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਤੇਲ ਚੜ੍ਹਾਇਆ। ਉਸ ਤੋਂ ਬਾਅਦ ਦਾ ਜੋ ਤੇਲ ਦਾ ਪ੍ਰਚਲਨ ਹੋਣਾ ਸ਼ੁਰੂ ਹੋ ਗਿਆ ਕਿ ਹਾਈ ਵੀ ਉਹਨਾਂ ਦੇ ਜਿਹੜੇ ਘਾਓ ਹਰੇ ਹੈ, ਤੇ ਤਾਂ ਕਰਕੇ ਆਪਣੀ ਉਹ ਜਿਹੜੀ ਹੈ ਪ੍ਰੋਬਲਮਸ ਨੂੰ ਲੋਕੀ ਹੱਲ ਕਰਨ ਲਈ ਜਾਂ ਦੁੱਖ ਦਰਦ ਨੂੰ ਦੂਰ ਕਰਨ ਲਈ ਸ਼ਨੀ ਦੇਵ ਜੀ ਨੂੰ ਤੇਲ ਚੜ੍ਹਾਉਂਦੇ ਨੇ।
ਵਾਕਿਆ ਤੇਲ ਚੜਾ ਕੇ ਦੁੱਖ ਦਰਦ, ਕੋਈ ਤਕਲੀਫ, ਕੁਝ ਵੀ ਸਭ ਕੁਝ ਸਹੀ ਹੋ ਜਾਂਦਾ?
ਇਹ ਸਾਡੀ ਮਨ ਦੀ ਧਾਰਨਾ ਹੈ।
ਤੁਹਾਡੇ ਹਿਸਾਬ ਦੇ ਨਾਲ ਕੀ ਹੈ?
ਦੇਖੋ, ਜਿਹੜੀ ਚੀਜ਼ ਯੂਜ਼ ਦੇ 'ਚ ਆ ਜਾਵੇ ਕਿਸੇ ਦੇ, ਠੀਕ ਹੈ, ਤੇ ਉਹ ਮੇਰੇ ਲਈ ਮੇਰੇ ਹਿਸਾਬ ਨਾਲ ਸਹੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਅਕੇਲਾ ਤੇਲ ਚੜਾਣੇ ਸੇ ਸ਼ਨੀਦੇਵ ਪ੍ਰਸੰਨ ਨਹੀਂ ਹੋਗੇ, ਅੱਛਾ ਕਰਮ ਵੀ ਕਰਨਾ ਹੋਗਾ। ਥੋੜ੍ਹਾ ਤੇਲ ਤੁਸੀਂ ਉਹਨਾਂ ਦੇ ਚੜਾਓ, ਬਾਕੀ ਕਿਸੇ ਗਰੀਬ ਨੂੰ ਦੇ ਦਿਓ।
ਬਹੁਤ ਵਧੀਆ।
ਜ਼ਿਆਦਾਤਰ ਮੰਦਰਾਂ 'ਚ ਵੈਸੇ ਇੱਦਾਂ ਹੀ ਹੁੰਦਾ ਹੈ, ਜੋ ਉੱਪਰ ਤੇਲ ਚੜਾਇਆ ਜਾਂਦਾ ਹੈ ਉਹ ਸ਼ਾਮ ਨੂੰ ਅਲੱਗ ਜਿਹੜੇ ਗਰੀਬ ਲੋਕ ਆਉਂਦੇ ਆ ਉਹਨਾਂ ਨੂੰ ਅਸੀਂ ਵੰਡ ਦਿੱਤਾ ਜਾਈਦਾ ਹੈ।
ਜਿਨ੍ਹਾਂ ਨੂੰ ਲੋੜ ਹੁੰਦੀ ਹੈ।
ਅਸੀਂ ਵੀ ਇੱਦਾਂ ਹੀ ਕਰਦੇ ਹਾਂ, ਜਿੰਨਾ ਸਾਡੇ ਕੋਲ ਤੇਲ ਚੜ੍ਹਦਾ ਹੈ ਉਹ ਜਿਹੜੇ ਯੂਜ਼ ਵਾਲੇ ਆਉਂਦੇ ਆ ਉਹਨਾਂ ਨੂੰ ਦੇ ਦਈਦਾ, ਨਹੀਂ ਤਾਂ ਲੰਗਰ 'ਚ ਯੂਜ਼ ਹੋ ਹੀ ਜਾਣਾ।
ਕਿਆ ਬਾਤ।
ਕਿਤੇ ਨਾ ਕਿਤੇ ਚੀਜ਼ ਨੂੰ ਯੂਟੀਲਾਈਜ਼ ਕਰਨਾ ਪੈਣਾ ਹੀ ਆ।
ਤੁਸੀਂ ਮਤਲਬ ਤੁਹਾਡੇ ਮੂੰਹੋਂ ਇਹ ਗੱਲਾਂ ਸੁਣਦਾ ਪਿਆ, ਨਹੀਂ ਤਾਂ ਅਕਸਰ ਸੁਣਨ ਨੂੰ ਮਿਲਦਾ ਕਿ ਮੰਦਰਾਂ ਵਿੱਚ ਇੰਨੇ ਕੁਇੰਟਲ ਦੁੱਧ ਚੜ੍ਹ ਗਿਆ, ਵੇਸਟ ਹੋ ਗਿਆ, ਤੇਲ ਚੜ੍ਹ ਗਿਆ, ਵੇਸਟ ਹੋ ਗਿਆ। ਪਰ ਤੁਸੀਂ ਇੱਕ ਬਹੁਤ ਸੋਹਣਾ ਕਾਰਜ ਕਰਦੇ ਪਏ ਹੋ, ਜਿਹੜਾ ਕਿ ਤੁਸੀਂ ਆਪ ਆਪਣੇ ਮੂੰਹੋਂ ਦੱਸਦੇ ਪਏ ਹੋ ਕਿ ਜਦੋਂ ਤੇਲ ਚੜ੍ਹਦਾ ਕਿ ਉਹ ਸ਼ਾਮ ਨੂੰ ਗਰੀਬਾਂ ਨੂੰ ਦੇ ਦਈਦਾ।
ਬਿਲਕੁਲ।
ਤੇ ਜਿਹਨੇ ਸ਼ਰਧਾ ਦੇ ਨਾਲ ਤੇਲ ਚਾੜਿਆ ਹੁੰਦਾ, ਉਹ ਫਿਰ ਉਹਦਾ ਕੰਮ ਸਫਲ ਹੋ ਜਾਂਦਾ। ਜਿਸ ਤਰ੍ਹਾਂ
ਦੇਖੋ, ਇਹੀ ਸਾਡੇ ਮਨ ਦਾ ਵਿਸ਼ਵਾਸ ਹੈ ਨਾ ਕਿ ਅਸੀਂ ਵਿਸ਼ਵਾਸ ਦੇ ਨਾਲ ਚੜਾਇਆ, ਠੀਕ ਹੈ, ਉਹਨੇ ਵਿਸ਼ਵਾਸ ਨਾਲ ਪੂਰਾ ਕਰ ਦੇਣਾ, ਉਹ ਡੈਫੀਨੇਟਲੀ ਹੁੰਦਾ।
ਹੂੰ ਹੂੰ
ਜਦੋਂ ਅਸੀਂ ਮਨ 'ਚ ਇੱਕ ਧਾਰ ਕੇ ਜਾਂਦੇ ਹਾਂ ਨਾ ਚੀਜ਼ ਕਿ ਅੱਜ ਮੇਰਾ ਮਨ ਜਲੇਬੀ ਖਾਣ ਨੂੰ ਕਰ ਰਿਹਾ, ਅਤੇ ਥੋੜ੍ਹੀ ਦੇਰ ਬਾਅਦ ਅਗਰ ਜਲੇਬੀ ਮਿਲ ਜਾਏ ਤਾਂ ਸਾਡਾ ਮਨ ਬੜਾ ਖੁਸ਼ ਹੋ ਜਾਂਦਾ।
ਹੂੰ ਬਿਲਕੁਲ।
ਉੱਦਾਂ ਹੀ ਪਰਮਾਤਮਾ, ਇੱਕ ਵਾਰੀ ਕਿਸੇ ਨੂੰ ਪੁੱਛਿਆ ਗਿਆ ਕਿ ਭਗਵਾਨ ਕਦੀ ਭੋਗ ਲਗਾਉਂਦੇ ਨੇ?
ਹੂੰ
ਅਸੀਂ ਕਦੀ ਉਹਨਾਂ ਨੂੰ ਕੇਲੇ ਲਿਜਾ ਕੇ ਦਿੰਦੇ ਹਾਂ ਜਾਂ ਕੋਈ ਪ੍ਰਸ਼ਾਦ ਚੜ੍ਹਾਉਂਦੇ ਹਾਂ ਜਾਂ ਕੁਛ ਚੜ੍ਹਾਉਂਦੇ ਹਾਂ, ਭਗਵਾਨ ਕਦੀ ਭੋਗ ਲਗਾਉਂਦੇ ਆ? ਤਾਂ ਸ਼ੰਕਰਾਚਾਰਿਆ ਜੀ ਨੇ ਇਹਦਾ ਬੜਾ ਵਧੀਆ ਜਵਾਬ ਦਿੱਤਾ ਸੀ। ਉਹ ਕਹਿੰਦੇ ਹਾਂਜੀ ਭਗਵਾਨ ਭੋਗ ਲਗਾਉਂਦੇ ਨੇ। ਉਹ ਕਹਿੰਦੇ ਕਿਵੇਂ? ਕਹਿੰਦੇ ਜਦੋਂ ਤੁਸੀਂ ਉਹ ਲੈ ਕੇ ਆਏ ਸੀ ਤੇਲ, ਜਾਂ ਤੁਸੀਂ ਉਹ ਕੇਲੇ ਲੈ ਕੇ ਆਏ ਸੀ ਜਾਂ ਪ੍ਰਸ਼ਾਦ ਲੈ ਕੇ ਆਏ ਸੀ, ਉਦੋਂ ਤੁਹਾਡੇ ਸੀ, ਹੁਣ ਉਹ ਪ੍ਰਸ਼ਾਦ ਹੋ ਗਏ ਨੇ।
ਹੂੰ
ਇਸ ਕਰਕੇ ਕਿਉਂਕਿ ਭਗਵਾਨ ਤੁਹਾਡੀ ਮੈਂ ਖਾ ਗਏ, ਉਹ ਤੁਹਾਡੀ ਮੈਂ ਨੂੰ ਖਾ ਜਾਂਦੇ ਨੇ।
ਮੈਂ
ਉਸ ਟਾਈਮ ਉਹ ਤੁਹਾਡੀ ਚੀਜ਼ ਨਹੀਂ ਰਹਿ ਜਾਂਦੀ, ਉਹ ਸਾਰਿਆਂ ਵਾਸਤੇ ਹੋ ਜਾਂਦੀ, ਉਹ ਪ੍ਰਸ਼ਾਦ ਹੋ ਜਾਂਦੀ ਹੈ।
ਅੱਛਾ, ਇੱਕ ਸਵਾਲ ਹੋਰ ਹੈ ਕਿ ਹਰ ਧਰਮ ਦਾ ਵੱਖੋ ਵੱਖ ਆਪਣਾ ਆਪਣਾ ਤਰੀਕਾ ਹੈ, ਕਿੱਦਾਂ ਚੱਲਣਾ ਹੈ, ਕਿਸ ਤਰੀਕੇ ਚੱਲਣਾ ਹੈ। ਤੇ ਰੰਗ ਵੀ ਜੇ ਆਪਾਂ ਹੁਣ ਕਰੀਏ ਗੱਲ ਰੰਗਾਂ ਦੀ, ਤਾਂ ਰੰਗਾਂ ਵੀ ਜਿਹੜੇ ਰੰਗ ਨੇ ਉਹ ਧਰਮਾਂ ਦੇ ਵਿੱਚ ਬਣੇ ਵੱਟ ਗਏ ਨੇ।
ਕਹਿੰਦੇ ਨੇ ਹਰਾ ਧਰਮ ਜਿਹੜਾ, ਹਰਾ ਰੰਗ ਜਿਹੜਾ ਆ ਉਹ ਮੁਸਲਿਮ ਦਾ ਆ, ਜਿਹੜਾ ਲਾਲ ਰੰਗ ਆ ਉਹ ਹਿੰਦੂ ਦਾ ਹੈ, ਕੇਸਰੀ ਰੰਗ ਜਿਹੜਾ ਸਿੱਖ ਦਾ ਹੈ, ਤੇ ਭਗਵਾ ਰੰਗ, ਵਾਕਈ ਭਗਵਾ ਰੰਗ ਸਨਾਤਨ ਧਰਮ ਦਾ ਹੈ ਜਾਂ ਫਿਰ ਜਿੱਦਾਂ ਤੁਸੀਂ ਵੀ ਭਗਵਾ ਚੋਲਾ ਪਾਇਆ ਹੋਇਆ, ਇਹ ਇਦਾਂ ਹੈ ਸਨਾਤਨ ਧਰਮ ਦਾ ਜਿਹੜਾ ਭਗਵਾ ਰੰਗ ਹੈ?
ਭਗਵਾ ਰੰਗ ਸਨਾਤਨ ਧਰਮ ਦਾ ਨਹੀਂ ਹੈ, ਭਗਵਾ ਰੰਗ ਸੰਨਿਆਸੀਆਂ ਦਾ ਹੈ।
ਹੂੰ
ਜਦੋਂ ਕੋਈ ਸੰਨਿਆਸ ਲੈ ਲੈਂਦਾ ਹੈ, ਠੀਕ ਹੈ, ਜਦੋਂ ਉਹ ਆਪਣਾ ਪਰਿਵਾਰ, ਜਦੋਂ ਆਪਣੇ ਰਿਸ਼ਤੇਦਾਰ, ਆਪਣਿਆਂ ਤੋਂ ਸਾਰਿਆਂ ਤੋਂ ਦੂਰ ਹੋ ਜਾਂਦਾ ਹੈ, ਤਾਂ ਉਹਨੂੰ ਭਗਵਾ ਰੰਗ ਪਾਉਣਾ ਪੈਂਦਾ ਹੈ।
ਹੂੰ
ਭਗਵਾ ਰੰਗ ਜੋ ਹੈ ਇਹ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਠੀਕ ਹੈ। ਜਦੋਂ ਸੂਰਜ ਉਦੇ ਹੁੰਦਾ ਹੈ ਤਾਂ ਉਦੋਂ ਤੁਸੀਂ ਦੇਖੋ ਜੋ ਸੂਰਜ ਦੀ ਆਭਾ ਹੈ ਭਗਵਾ ਕਲਰ ਦੀ ਹੋ ਜਾਂਦੀ ਹੈ, ਔਰ ਹਰਿਆਲੀ ਜੋ ਹੈ ਉਹ ਹਰਾ ਰੰਗ ਅਸੀਂ ਇਸਲਾਮ ਨੂੰ ਕਹਿ ਲਈਏ ਉਹਨਾਂ ਦਾ, ਠੀਕ ਹੈ।
ਜੀ
ਨਿਹੰਗ ਸਿੰਘਾਂ ਦਾ ਅਸੀਂ ਕਹਿ ਲਈਏ ਜਿਹੜਾ ਬਾਣਾ ਨੀਲੇ ਰੰਗ ਦਾ ਹੈ, ਠੀਕ ਹੈ।
ਜੀ,
ਹਿੰਦੂਆਂ ਦਾ ਅਸੀਂ ਕਹਿ ਲਈਏ ਲਾਲ ਹੈ ਜਾਂ ਸੰਤਰੀ ਹੈ, ਠੀਕ ਹੈ। ਸਫੇਦ ਰੰਗ ਸ਼ਾਂਤੀ ਦਾ ਪ੍ਰਤੀਕ ਹੈ। ਅਗਰ ਸਾਰੇ ਰੰਗਾਂ ਨੂੰ ਮਿਕਸ ਕਰ ਦਈਏ ਤਾਂ ਕਿਹੜਾ ਰੰਗ ਬਣਦਾ ਹੈ? ਕਾਲਾ ਰੰਗ ਬਣਦਾ ਹੈ। ਤੇ ਸ਼ਨੀ ਦੇਵ ਜੀ ਦਾ ਪਸੰਦ ਹੈ ਰੰਗ ਕਾਲਾ। ਕਾਲੇ ਰੰਗ ਨੂੰ ਲੋਕ ਮਜ਼ਾਕ ਕਰਦੇ, ਕਾਲੇ ਰੰਗ ਵਿੱਚ ਕਿੰਨੀ ਹੈ ਜਾਨ ਦੇਖ ਲਓ। ਗ੍ਰੰਥਾਂ, ਪੋਥੀਆਂ, ਵੇਦਾਂ, ਸ਼ਾਸਤਰਾਂ ਦੀ ਸ਼ਾਹੀ ਕਾਲੀ, ਕਾਲੇ ਰੰਗ ਵਿੱਚ ਕਿੰਨੀ ਹੈ ਜਾਨ ਦੇਖ ਲਓ। ਕਾਲਾ ਕਾਂ ਜਦ ਬਨੇਰੇ 'ਤੇ ਬੋਲਦਾ ਏ, ਘਰ ਆਂਦੇ ਮਹਿਮਾਨ ਦੇਖ ਲਓ। ਕਾਲੇ ਗੋਰੇ ਰੰਗ ਤੋਂ ਕੀ ਲੈਣਾ ਦੇਣਾ, ਚੰਗਾ ਬੰਦਾ ਤੇ ਚੰਗਾ ਇਨਸਾਨ ਦੇਖ ਲਓ।
ਕਿਆ ਬਾਤ ਹੈ, ਕਿਆ ਬਾਤ ਹੈ, ਇਸ ਤੋਂ ਅੱਗੇ ਕੁਛ ਨਹੀਂ।
ਇਸ ਤੋਂ ਵੱਡੀ ਹੋਰ ਕੋਈ ਗੱਲ ਮੈਂ ਕਹਿ ਨਹੀਂ ਸਕਦਾ। ਬਾਕੀ ਰੰਗਾਂ ਦੇ ਵਿੱਚ ਜੋ ਧਰਮ ਦੀ ਅਸੀਂ ਇੱਕ ਦੇਖੀਏ ਛਵੀ ਨਜ਼ਰ ਆ ਜਾਂਦੀ ਹੈ, ਮਗਰ ਅਸੀਂ ਰੰਗਾਂ ਵਿੱਚ ਨਹੀਂ ਜਾਣਾ, ਅਸੀਂ ਜਿਹੜਾ ਮਨ ਦੇ ਵਿੱਚ ਭਗਵਾਨ ਦਾ ਜਿਹੜਾ ਰੰਗ ਚੜ੍ਹ ਗਿਆ ਉਸ ਚੀਜ਼ ਨੂੰ ਦੇਖਣਾ ਚਾਹੀਦਾ।
ਹੂੰ ਕਿਆ ਬਾਤ ਹੈ। ਸਨਾਤਨ ਦੀ ਆਪਾਂ ਗੱਲ ਕਰੀਏ, ਸਨਾਤਨ ਦੀ ਡੈਫੀਨੇਸ਼ਨ ਕੀ ਹੈ?
ਸਨਾਤਨ ਦੀ ਸਨਾਤਨ ਦੀ ਡੈਫੀਨੇਸ਼ਨ ਇਹ ਹੈ ਕਿ ਜਿਹਦਾ ਕਦੀ ਅੰਤ ਨਹੀਂ ਹੋ ਸਕਦਾ ਉਸ ਨੂੰ ਸਨਾਤਨ ਕਹਿੰਦੇ ਆ। ਜਿਵੇਂ ਕਿ ਅਸੀਂ ਹਿੰਦੂ ਧਰਮ ਕਹਿ ਦਿੰਦੇ ਹਾਂ, ਹਿੰਦੂ ਧਰਮ ਦਾ ਵਿਵਰਨ ਤਾਂ ਪਹਿਲਾਂ ਵੀ ਸ਼ਾਸਤਰਾਂ 'ਚ ਵੀ ਹੈਗਾ, ਹਿੰਦੂ ਧਰਮ ਦਾ ਵਿਵਰਨ ਸ਼ਾਸਤਰਾਂ 'ਚ ਵੀ ਹੈ। ਮਗਰ ਅਸੀਂ ਹੁਣ ਦੇਖੀਏ ਜੇ ਕਹੀਏ ਹਿੰਦੁਸਤਾਨ, ਠੀਕ ਹੈ, ਹਿੰਦੁਸਤਾਨ ਉਦੋਂ ਬਣਿਆ ਜਦੋਂ ਇੱਥੋਂ ਹਿੰਦੂ ਲੋਕਾਂ ਦੀ ਜ਼ਿਆਦਾ ਪੈਦਾਵਾਰ ਸੀਗੀ, ਅਤੇ ਭਾਰਤ ਉਦੋਂ ਬਣਿਆ ਜਦੋਂ ਭਰਤ ਦੇ ਟਾਈਮ ਦਾ ਭਾਰਤ ਚੱਲ ਰਿਹਾ। ਇੰਡੀਆ ਉਦੋਂ ਬਣਿਆ ਜਦੋਂ ਈਸਟ ਇੰਡੀਆ ਕੰਪਨੀ ਆਈ।
ਜੀ।
ਮਗਰ ਸਭ ਤੋਂ ਪਹਿਲਾਂ ਅਸੀਂ ਇਹਨੂੰ ਕੀ ਕਹਿੰਦੇ ਸੀ? ਇਹ ਸਭ ਤੋਂ ਵੱਡੀ ਗੱਲ ਹੈ।
ਇਹੀ ਪੁੱਛਣ ਵਾਸਤੇ ਤੁਹਾਨੂੰ ਬੁਲਾਇਆ ਜੀ।
ਸੱਤ ਮਹਾਦੀਪ ਨੇ, ਠੀਕ ਹੈ, ਸੱਤ ਮਹਾਦੀਪ ਹੈ। ਇਸ ਸਥਾਨ ਨੂੰ ਜੰਬੂ ਦੀਪ ਕਿਹਾ ਜਾਂਦਾ ਸੀ, ਜੰਬੂ ਦੀਪ। ਅੱਜ ਵੀ ਅਸੀਂ ਅਗਰ ਸੰਕਲਪ ਕਰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਬੋਲਦੇ ਹਾਂ ਹਰੀਓਮ ਹਰੀਓਮ ਵਿਸ਼ਨਮੈ ਵਿਸ਼ਨੈ ਭਰਤਖੰਡੇ ਕਲ ਯੁਗੇ ਕਲੀ ਪ੍ਰਥਮ ਚਰਨੇ ਆਰਿਆ ਵਰਤੇ ਜੰਬੂ ਦੀਪੇ ਭਰਤਖੰਡੇ, ਕਿਉਂਕਿ ਇਹ ਜੰਬੂ ਦੀਪ ਹੈ। ਉਸੇ ਤਰੀਕੇ ਜੋ ਸਨਾਤਨ ਹੈ ਇਹਦਾ ਕਦੀ ਅੰਤ ਨਹੀਂ ਹੋ ਸਕਦਾ, ਉਸ ਨੂੰ ਸਨਾਤਨ ਕਹਿੰਦੇ ਆ।
ਕਿਆ ਬਾਤ ਹੈ।
ਹਰ ਧਰਮ ਦੀ ਇੱਕ ਡੈਫੀਨੇਸ਼ਨ ਹੈ, ਹਰ ਧਰਮ ਦਾ ਇੱਕ ਦਾਇਰਾ ਹੈ।
ਹਰ ਧਰਮ ਦੀ ਕਈ ਰੂਲਸ ਹੈ, ਰੈਗੂਲੇਸ਼ਨ ਹੈ। ਉੱਦਾਂ ਹੀ ਜਿਹੜਾ ਸਨਾਤਨ ਧਰਮ ਹੈ, ਇਹਦੇ ਰੂਲਸ ਇਹ ਹੈ, ਇਹਨੂੰ 20 ਵਾਰੀ ਤੁਸੀਂ ਛੱਡ ਕੇ ਚਲੇ ਜਾਓ, ਇਹਨੇ ਤੁਹਾਨੂੰ ਅਪਣਾ ਲੈਣਾ।
ਹੂੰ
ਮਗਰ ਕੋਈ ਹੋਰ ਇੱਦਾਂ ਦੇ ਧਰਮ ਹੈ ਜਿਨ੍ਹਾਂ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੂੰ ਅਸੀਂ ਅਗਰ ਛੱਡ ਦਈਏ ਤੇ ਉਹਦੇ 'ਚ ਸਾਨੂੰ ਖਤਮ ਹੀ ਕਰ ਦਿੰਦੇ ਨੇ, ਕਹਿੰਦੇ ਤੁਸੀਂ ਧਰਮ ਨੂੰ ਛੱਡਿਆ ਕਿੱਦਾਂ?
ਹੂੰ
ਯਾਨੀ ਧਰਮ ਦੇ ਵਿੱਚ ਕੱਟੜਪੰਥੀ ਨਹੀਂ ਹੈ ਹਿੰਦੂ ਧਰਮ ਦੇ ਵਿੱਚ,
ਕਿਸੇ ਧਰਮ ਦੇ ਵਿੱਚ ਜਾਂ ਕਿਸੇ ਕੰਮ ਦੇ ਵਿੱਚ ਵੀ ਕੱਟੜਪੰਥੀ ਚਾਹੀਦੀ ਨਹੀਂ, ਨਹੀਂ ਹੋਣੀ ਚਾਹੀਦੀ, ਮਾੜੀ ਹੈ।
ਨਹੀਂ ਹੋਣੀ ਚਾਹੀਦੀ, ਮੇਰੇ ਹਿਸਾਬ ਨਾਲ ਨਹੀਂ ਹੋਣੀ ਚਾਹੀਦੀ। ਜੋ ਅਸੀਂ ਵੱਖਵਾਦ ਕਹਿ ਲਈਏ ਜਾਂ ਜਿਹਨੂੰ ਆਪਾਂ ਠੇਠ ਪੰਜਾਬੀ 'ਚ ਕਹਿ ਲਈਏ ਕਿ ਬੁਰੀ ਮਾਨਸਿਕਤਾ ਲੋਕਾਂ ਦੀ ਜੋ ਧਰਮ ਦੇ ਪ੍ਰਤੀ ਹੈ, ਇਹ ਨਹੀਂ ਹੋਣੀ ਚਾਹੀਦੀ।
ਭੂਤ ਪ੍ਰੇਤ ਆਤਮਾਵਾਂ, ਕਿਉਂਕਿ ਤੁਸੀਂ Paranormal ਜਿਹੜੀ ਐਕਟੀਵਿਟੀਜ਼ ਹੁੰਦੀਆਂ ਵੀ ਬਹੁਤ ਤਰੀਕੇ ਨਾਲ ਜਾਣਦੇ ਹੋ, ਤੁਹਾਡੇ ਤੋਂ ਕਈ ਕੇਸ ਵੀ ਆਏ ਨੇ, ਤੇ ਭੂਤ ਪ੍ਰੇਤ ਆਤਮਾਵਾਂ, ਪਿਸ਼ਾਚ, ਜਿੰਨ, ਇਹ ਚੀਜ਼ਾਂ ਹੈ?
ਦੇਖੋ, ਦੁਨੀਆ 'ਚ ਜਿੰਨਾ ਦਾ ਨਾਮ ਹੈ ਉਹ ਚੀਜ਼ਾਂ ਹੈ,
ਕਿਸੇ ਵੀ ਚੀਜ਼ ਦਾ ਜਿਹੜਾ ਨਾਮ ਉਹ ਸਾਰੀਆਂ ਚੀਜ਼ਾਂ ਹੈ।
ਹੈ ਸਭ ਹੈ। ਮਗਰ ਹੁਣ ਅੱਜ ਦੇ ਇਸ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੋਕ ਜ਼ਿਆਦਾ ਪ੍ਰਚਲਨ 'ਚ ਲਿਆ ਰਹੇ ਹੈ, ਨੌਲੇਜ ਬਹੁਤ ਘੱਟ ਹੈ, ਮਗਰ ਉਹਨਾਂ ਦੀ ਜਿਹਨੂੰ ਕਹੀਏ ਉਹਨਾਂ ਨੂੰ ਉਹਨਾਂ ਬਾਰੇ ਦੱਸਿਆ ਇੰਨਾ ਜਾ ਰਿਹਾ ਅਤੇ ਲੋਕ ਪਾਗਲ ਹੋ ਕੇ ਉਹਨਾਂ 'ਤੇ ਯਕੀਨ ਕਰ ਰਹੇ ਨੇ।
ਹੂੰ ਹੂੰ
150 ਤਰ੍ਹਾਂ ਦੇ ਪ੍ਰੇਤ ਹੈ, ਭੂਤ ਪ੍ਰੇਤ ਪਿਸ਼ਾਚ ਡਾਕਿਨੀ ਸ਼ਾਕਿਨੀ ਪਿਸ਼ਾਚਨੀ ਮਸਾਨ ਮਸਾਨੀ ਜਿੰਨ ਚੁੜੇਲ ਕਫੀਸ ਬੈਤਾਲ ਬੈਤਾਲੀ, ਠੀਕ ਹੈ, ਔਰ ਇੱਦਾਂ ਦੇ ਖੋਜੂਆ, ਤਾਂ ਸਭ ਦਾ ਇੱਕ ਇੱਕ ਟਾਈਮ ਹੈ।
ਕਿਸ ਤਰ੍ਹਾਂ ਥੋੜ੍ਹਾ ਸਮਝਾ ਸਕਦੇ ਹੋ ਡੈਫੀਨੇਸ਼ਨ ਚੰਗੀ ਤਰ੍ਹਾਂ ਵਿਸਥਾਰ ਦੇ ਨਾਲ?
ਜਿਵੇਂ ਕਿ ਅਨਨੈਚੁਰਲ ਡੈਥ ਜਿਵੇਂ ਕਿਸੇ ਦੀ ਹੋ ਗਈ, ਜਿਹਨੇ ਕਿ ਹਾਂ ਐਕਸੀਡੈਂਟਲ ਹੋ ਗਿਆ।
ਕੋਈ ਐਕਸੀਡੈਂਟ ਜਾਂ
ਜਿੰਨੀ ਦੇਰ ਅਸੀਂ ਜੀਵਿਤ ਹਾਂ ਪ੍ਰਾਣੀ ਹਾਂ, ਜੋ ਸਾਡੇ ਸ਼ਾਸਤਰਾਂ ਦੇ ਵਿੱਚ ਕਿਹਾ ਗਿਆ, ਜਿੰਨੀ ਦੇਰ ਅਸੀਂ ਜੀਵਿਤ ਹਾਂ ਅਸੀਂ ਪ੍ਰਾਣੀ ਹਾਂ, ਜਦੋਂ ਮਰ ਗਏ ਅਸੀਂ ਪ੍ਰੇਤ ਹੋ ਗਏ।
ਹੂੰ ਜੀ। ਹੂੰ
ਜਦੋਂ ਸਾਡੀ ਗਤੀ ਜਾਂ ਸਾਡਾ ਭੋਗ ਪੈ ਗਿਆ ਜਾਂ ਸਾਡੇ ਲਈ ਕੋਈ ਦੁਆ ਹੋ ਗਈ ਜਾਂ ਸਾਡੇ ਲਈ ਕੋਈ ਪ੍ਰਾਰਥਨਾ ਹੋ ਗਈ, ਜਿਹਦੇ ਸਾਡੇ ਲਈ ਕੋਈ ਦਾਨ ਪੁੰਨ ਕੀਤਾ ਗਿਆ, ਅਤੇ ਉਸ ਤੋਂ ਬਾਅਦ ਉਹ ਪ੍ਰਾਣੀ ਪ੍ਰੇਤ ਤੋਂ ਪਿੱਤਰ ਬਣ ਜਾਂਦਾ।
ਮੈਂ ਥੋੜ੍ਹਾ ਰੋਕਣਾ ਚਾਹੂੰਗਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਗਤੀ ਹੋ ਗਈ, ਆਮ ਅਸੀਂ ਘਰਾਂ ਦੇ ਵਿੱਚ ਵਾਰਤਾਲਾਪ ਜਦੋਂ ਕਰਦੇ ਹਾਂ ਜਾਂ ਕਿਤੇ ਬੈਠੇ ਹੋਈਏ, ਇਹ ਜਦੋਂ ਆਪਾਂ ਮੁੱਦਾ ਛੇੜਦੇ ਹਾਂ ਭੂਤ ਪ੍ਰੇਤਾਂ ਦਾ ਜਾਂ ਕਿਸੇ ਦੀ ਡੈਥ ਹੋ ਗਈ, ਤਾਂ ਆਮ ਕਈ ਵਾਰੀ ਇਹ ਸੁਣਦੇ ਹਾਂ ਕਿ ਉਹਦੀ ਫਲਾਨੇ ਦੀ ਗਤੀ ਨਹੀਂ ਹੋਈ ਕਿ ਉਹ ਭੂਤ ਬਣ ਗਿਆ। ਸੋ ਇੱਦਾਂ ਹੁੰਦਾ ਕਿ ਜਦੋਂ ਗਤੀ ਨਹੀਂ ਹੁੰਦੀ ਬੰਦਾ ਭੂਤ ਬਣ ਜਾਂਦਾ, ਜਾਂ ਗਤੀ ਕਰਨੀ ਕਿੰਨੀ ਕੁ ਜ਼ਰੂਰੀ ਹੈ?
ਜਿਹੜੇ ਗਤੀ ਕਰਨੀ ਮੈਂ ਕਹਾਂਗਾ ਇੰਨੀ ਜ਼ਰੂਰੀ ਨਹੀਂ ਹੈ ਜਿੰਨੀ ਦੇਰ ਤੱਕ ਉਹਨੇ ਦੇ ਉਸ ਆਤਮਾ ਦੇ ਮਨ 'ਚ ਐਂਬੀਸ਼ਨਸ ਕਿੰਨੀਆਂ ਸੀਗੀਆਂ।
ਹੂੰ ਹੂੰ
ਹੁਣ ਇੱਕ ਬੰਦਾ ਜਿਹਦੀ ਉਮਰ 25 ਸਾਲ ਦੀ ਹੈ, ਉਹ ਮੋਟਰਸਾਈਕਲ 'ਤੇ ਜਾ ਰਿਹਾ, ਸਿਰਫ ਸਮਾਨ ਲੈਣ ਜਾ ਰਿਹਾ ਜਾਂ ਆਪਣੇ ਦਫ਼ਤਰ ਜਾ ਰਿਹਾ, ਰਸਤੇ ਜਾਂਦੇ ਉਹਦਾ ਐਕਸੀਡੈਂਟ ਹੋ ਗਿਆ।
ਹੂੰ
ਉਹਨੂੰ ਨਹੀਂ ਪਤਾ ਸੀ ਕਿ ਮੈਂ ਮਰ ਜਾਣਾ, ਬਟ ਉਹਦੀ ਆਤਮਾ ਉਨੀ ਦੇਰ ਤੱਕ ਰੋਜ਼ ਉਹਨੂੰ ਉੱਥੇ ਉਸ ਥਾਂ 'ਤੇ ਮਰਨਾ ਪਊਗਾ, ਰੋਜ਼ ਉਹਨੂੰ ਜਾ ਕੇ ਉਹ ਚੀਜ਼ ਨੂੰ ਦੁੱਖ ਨੂੰ ਸਹਿਣਾ ਪਊਗਾ, ਰੋਜ਼ ਉਸ ਚੀਜ਼ ਨੂੰ ਸਮਝਣਾ ਪਊਗਾ, ਔਰ ਉਹਦੀ ਦਿਨ ਬ ਦਿਨ ਪਾਵਰ ਵਧਦੀ ਜਾਏਗੀ ਜਿੰਨੀ ਦੇਰ ਤੱਕ ਉਹਦੀ ਗਤੀ ਜਾਂ ਉਹਦੇ ਲਈ ਅਸੀਂ ਸ਼ਾਂਤੀ ਲਈ ਪਾਠ ਨਹੀਂ ਕਰ ਦਿੰਦੇ।
ਬਿਲਕੁਲ। ਹੂੰ ਹੂੰ ਤੇ ਜਿਹੜੇ ਚਾਹ ਕੇ ਜਾਂਦੇ ਨੇ ਸੁਸਾਈਡ ਕਰਨ ਕਿ ਅਸੀਂ ਟ੍ਰੇਨ ਥੱਲੇ ਆਉਣਾ, ਅਸੀਂ ਬੱਸ ਥੱਲੇ ਆਉਣਾ ਜਾਂ ਅਸੀਂ ਟਰੱਕ ਥੱਲੇ ਆਉਣਾ।
ਅਤੇ ਉਹਨਾਂ ਨੂੰ ਵੀ ਉੱਥੇ ਜਾ ਕੇ ਮਰਨਾ ਪੈਂਦਾ, ਕਿਉਂਕਿ ਸੁਸਾਈਡ ਕਰਨਾ ਗਲਤ ਹੈ।
ਹੂੰ ਹੂੰ
ਸੁਸਾਈਡ ਉਹੀ ਕਰਦਾ ਜਿਹੜਾ ਜ਼ਿੰਦਗੀ ਤੋਂ ਹਾਰ ਮੰਨ ਗਿਆ, ਜਿਹੜਾ ਕਹਿੰਦਾ ਕਿ ਮੈਂ ਹੁਣ ਨਹੀਂ ਇਸ ਲਾਈਫ ਦੇ ਵਿੱਚ ਕੱਟ ਸਕਦਾ, ਠੀਕ ਹੈ, ਉਹ ਸੁਸਾਈਡ ਕਰ ਲੈਂਦਾ।
ਹੂੰ ਹੂੰ ਹੂੰ
ਉਹ ਜਿਹੜੇ ਸੁਸਾਈਡ ਕੇਸਿਸ ਹੈ, ਹੁਣ ਜਿਵੇਂ ਕਈ ਕਹਿੰਦੇ ਨੇ ਸੁਸਾਈਡ ਕੇਸਿਸ ਦੇ ਵਿੱਚ ਬੇਤਾਲ ਆ ਜਾਂਦਾ, ਸੁਸਾਈਡ ਕੇਸਾਂ 'ਚ ਬ੍ਰਹਮ ਰਾਖਸ਼ ਆ ਜਾਂਦਾ।
ਹੂੰ ਬੇਤਾਲ ਮਤਲਬ?
ਇਹ ਪ੍ਰੇਤਾਂ ਦੀ ਯੋਨੀਆਂ ਇੱਕ ਤਰ੍ਹਾਂ ਦੀਆਂ, ਜਿਵੇਂ 84 ਲੱਖ ਯੋਨ, ਜਿਵੇਂ 84 ਲੱਖ ਯੋਨੀਆਂ ਹੈ ਨਾ, ਉੱਦਾਂ ਹੀ ਇਹ ਇੱਕ ਤਰ੍ਹਾਂ ਦੀਆਂ ਯੋਨੀਆਂ।
ਹੂੰ ਅੱਛਾ, ਇਹਨਾਂ ਦੀਆਂ ਵੀ ਯੋਨੀਆਂ ਹੁੰਦੀਆਂ ਨੇ? ਹੂੰ ਹੂੰ ਜੀ।
ਅਗਰ ਕੋਈ ਬ੍ਰਾਹਮਣ ਮਰ ਜਾਂਦਾ, ਠੀਕ ਹੈ, ਤਾਂ ਬ੍ਰਹਮ ਰਾਖਸ਼ ਬਣਦਾ ਜਿਹਦੀ ਗਤੀ ਨਾ ਹੋਈ ਹੋਵੇ।
ਹੂੰ
ਹੁਣ ਜਿਵੇਂ ਅਗਰ ਕੋਈ ਲੇਡੀ ਹੈ, ਬੱਚੇ ਦੇ ਸਮੇਤ ਮਰ ਗਈ ਹੈ, ਤੇ ਪਹਿਲੇ ਜ਼ਮਾਨੇ 'ਚ ਉਹਨੂੰ ਡਾਇਨ ਕਿਹਾ ਜਾਂਦਾ ਸੀਗਾ।
ਹੂੰ ਚੁੜੇਲ ਜਾਂ ਡਾਇਣ।
ਉਹ ਲੋਕੀ ਅੱਜ ਡਾਇਨ, ਚੁੜੇਲ ਕਹਿ ਦਿੰਦੇ ਸੀ, ਡਾਇਨ ਕਹਿ ਦਿੰਦੇ ਸੀ। ਸੋ ਜਿੱਥੇ ਤੱਕ ਮੇਰਾ ਅੰਦਾਜ਼ਾ, ਹੁਣ ਇੱਕ ਬੜਾ ਫੇਮਸ ਨੇਮ ਹੈ ਸਲੇਡਾ,
ਜੀ, ਸਲੇਡਾ ਹੈ।
ਜਿਹਨੂੰ ਅਸੀਂ ਸੈਲਡਾ ਕਹਿ ਦਿੰਦੇ ਹਾਂ, ਠੀਕ ਹੈ, ਇਹ ਹੁੰਦੇ ਨੇ ਜੀ
ਹੂੰ ਇਹ ਹੁੰਦੇ ਨੇ। ਆਮ ਅਸੀਂ ਪਿੰਡਾਂ ਦੇ ਵਿੱਚ ਸੁਣਦੇ ਹਾਂ ਕਿ ਜਦੋਂ ਚੋਅ ਵਗਦਾ ਉੱਥੇ ਸਲੇਡੇ ਆਮ ਕਹਿੰਦੇ ਦੇਖਣ ਨੂੰ ਮਿਲ ਸਕਦੇ ਨੇ।
ਪੁਰਾਣੇ ਪਿੱਪਲ ਜਾਂ ਬੋਹੜ ਹੋ ਗਏ ਉਹਨਾਂ 'ਤੇ।
ਹਾਂ, ਕਿ ਦੁਪਹਿਰ ਨੂੰ ਘਰੋਂ ਬਾਹਰ ਨਹੀਂ ਨਿਕਲਣਾ, 12 ਤੋਂ ਜਿਹੜਾ 3 ਦਾ ਟਾਈਮ ਆ ਦੁਪਹਿਰੇ, ਜਿਹੜੀ ਭਰ ਦੁਪਹਿਰ ਗਰਮੀ ਦੇ ਵਿੱਚ ਬਾਹਰ ਨਹੀਂ ਨਿਕਲਣਾ। ਔਰ ਥੋੜ੍ਹਾ ਮੈਂ ਰੋਕਣਾ ਚਾਹੂੰਗਾ, ਮੇਰਾ ਸਵਾਲ ਇੱਕ ਹੋਰ ਹੈ।
ਐਕਚੁਅਲੀ ਇਹ
ਇੱਕ ਤਾਂ ਦੁਪਹਿਰ ਵਾਲਾ ਟਾਈਮ ਹੋ ਗਿਆ, ਇੱਕ ਆਪਾਂ ਸੁਣਦੇ ਹਾਂ ਕਿ ਰਾਤ ਨੂੰ ਜਿਹੜਾ 1 ਤੋਂ ਲੈ ਕੇ 3 ਵਜੇ ਦਾ ਟਾਈਮ ਹੈ, ਇਹ ਵੀ ਕਹਿੰਦੇ ਭੂਤਾਂ ਪ੍ਰੇਤਾਂ ਦਾ ਹੁੰਦਾ।
ਦੇਖੋ, ਜਿਹੜਾ ਤਾਂ ਬੰਦਾ ਸਵੇਰੇ ਉੱਠ ਕੇ ਬਾਣੀ ਪੜ੍ਹਦਾ ਹੈ, ਪਾਠ ਪੂਜਾ ਕਰਦਾ, ਠੀਕ ਹੈ, ਉਹਨਾਂ ਤੋਂ ਇਹਨਾਂ ਚੀਜ਼ਾਂ ਤੋਂ ਡਰਨ ਦੀ ਜ਼ਰੂਰਤ ਹੀ ਨਹੀਂ ਹੈ, ਠੀਕ ਹੈ।
ਹੂੰ ਹੂੰ
ਅਤੇ ਜਿਹੜਾ ਟਾਈਮ ਦੀ ਗੱਲ ਕਰੀਏ ਤਾਂ ਹਾਂ, ਇਹਨਾਂ ਦਾ ਟਾਈਮ ਹੈਗਾ, ਹਰ ਇੱਕ ਚੀਜ਼ ਦਾ, ਹਰ ਇੱਕ ਚੀਜ਼ ਦਾ ਟਾਈਮ ਹੈ।
ਹੈਗਾ। ਕਿਹੜਾ ਟਾਈਮ ਇਹਨਾਂ ਦਾ?
ਦੁਪਹਿਰ ਦਾ ਟਾਈਮ ਨਹੀਂ ਅਸੀਂ ਕਹਿ ਸਕਦੇ, ਰਾਤ ਦਾ ਟਾਈਮ ਜ਼ਰੂਰ ਹੈ।
ਕਿੰਨੇ ਤੋਂ ਕਿੰਨੇ?
ਇਹੀ 1 ਤੋਂ 3 ਜੋ ਤੁਸੀਂ ਕਿਹਾ, ਇਸ ਟਾਈਮ 'ਤੇ ਇਹ ਚੀਜ਼ਾਂ ਐਕਟਿਵ ਹੁੰਦੀਆਂ, ਐਕਟਿਵ ਹੁੰਦੀਆਂ, ਕਿਉਂਕਿ ਦੇਖੋ ਇਹ ਵੀ ਯੋਨੀਆਂ ਇੱਕ ਤਰ੍ਹਾਂ ਦੀਆਂ, ਇਹਨਾਂ ਨੂੰ ਵੀ ਪਾਵਰਸ ਮਿਲੀਆਂ ਹੁੰਦੀਆਂ ਕਿ ਆਪਣੀਆਂ ਇਹ ਗੱਲਾਂ ਤੁਹਾਡੇ ਅੱਗੇ ਰੱਖ ਸਕਣ।
ਹੈਵੀ ਹੁੰਦੀਆਂ ਨੇ? ਹੂੰ ਹੂੰ
ਕੋਈ ਵੀ ਭੂਤ ਪ੍ਰੇਤ ਤੁਹਾਨੂੰ ਹਮੇਸ਼ਾ ਡਰਾਉਣਾ ਜਾਂ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦਾ।
ਮੇਰਾ ਅਗਲਾ ਸਵਾਲ ਵੀ ਇਹੀ ਸੀਗਾ।
ਹਾਂ, ਕੋਈ ਵੀ ਭੂਤ ਪ੍ਰੇਤ ਜਾਂ ਸਪਿਰਿਟ ਹੈ ਜਾਂ ਆਤਮਾ ਹੈ, ਤੁਹਾਨੂੰ ਨੁਕਸਾਨ ਪਹੁੰਚਾਉਣ ਦੇ ਸਿਲਸਿਲੇ ਦੇ ਵਿੱਚ ਤੁਹਾਡੇ ਕੋਲ ਨਹੀਂ ਆਉਂਦੀ।
ਫਿਰ ਕਿਉਂ ਆਉਂਦੀ ਹੈ ਆਤਮਾ, ਕਿਉਂ ਆਉਂਦੀ ਹੈ?
ਉਹਨਾਂ ਦਾ ਇਹ ਹੈ ਕਿ ਸਾਡੀ ਇਸ ਚੀਜ਼ ਨਾਲ ਗਤੀ ਨਹੀਂ ਹੋ ਰਹੀ ਜਾਂ ਸਾਡੇ ਮਨ 'ਚ ਇਹ ਇੱਛਾ ਰਹਿ ਗਈ ਹੈ, ਉਸ ਇੱਛਾ ਨੂੰ ਤੁਸੀਂ ਪੂਰੀ ਕਰੋ, ਮੁਕਤੀ ਕਰਾਓ, ਸਾਡੀ ਮੁਕਤੀ ਕਰਾਓ।
ਮੁਕਤੀ। ਅੱਛਾ, ਤੁਹਾਡੇ ਕੋਲ ਇੱਕ ਕੇਸ ਵੀ ਆਇਆ ਸੀਗਾ, ਮੈਂ ਉਹ ਚਾਹੁੰਦਾ ਕਿ ਇਸ ਮੁੱਦੇ 'ਤੇ ਗੱਲ ਕਰਦੇ। ਤੁਸੀਂ ਆਫ the record ਇੱਕ ਗੱਲ ਕੀਤੀ ਸੀ ਕਿ ਮੇਰੇ ਕੋਲ ਇੱਕ ਕੇਸ ਆਇਆ ਸੀ ਅਤੇ ਉਸ ਕੇਸ ਦੇ ਵਿੱਚ ਉਹ ਆਤਮਾ ਬੋਲ ਨਹੀਂ ਪਾ ਰਹੀ ਸੀ, ਉਹਦੀ ਗਤੀ ਚਾਹੀਦੀ ਸੀ, ਉਹ ਥੋੜ੍ਹਾ ਸਾਂਝਾ ਕਰੋ ਦਰਸ਼ਕਾਂ ਨਾਲ।
ਤੋ ਇੱਕ ਬੜੀ ਪੁਰਾਣੀ ਗੱਲ ਹੈ ਅਤੇ ਹੋ ਗਏ 2-3 ਸਾਲ ਪੁਰਾਣੀ ਗੱਲ ਹੈ। ਇੱਕ ਲੜਕੀ ਨੂੰ ਲੈ ਕੇ ਆਏ ਮੇਰੇ ਕੋਲ ਅਤੇ ਉਹਦੇ ਵਿੱਚ ਦੋ ਜਿਹਨੂੰ ਕਹਿੰਦੇ ਆਵਾਜ਼ਾਂ ਨਿਕਲ ਰਹੀਆਂ ਸੀ, ਮਗਰ ਦੂਸਰੀ ਆਵਾਜ਼ ਇੱਕ ਕਲੀਅਰ ਨਹੀਂ ਨਜ਼ਰ ਆ ਰਹੀ ਸੀ, ਨਾ ਸੁਣਾਈ ਜਾ ਰਹੀ ਸੀ। ਹੁਣ ਜਦੋਂ ਅਸੀਂ ਉਸ ਚੀਜ਼ ਦੇ ਬਾਰੇ ਫੋਕਸ ਕਰੀਏ, ਦੇਖੀਏ, ਤਾਂ ਉਹ ਚੀਜ਼ ਪਰੇਸ਼ਾਨ ਉਹਨੂੰ ਬੜਾ ਕਰ ਰਹੀ ਸੀ ਲੜਕੀ ਨੂੰ। ਉਹ ਕਦੀ ਕੁਛ ਕਰਦੀ ਸੀ, ਲੜਕੀ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੀ ਸੀ।
ਹੂੰ
ਮਗਰ ਜਦੋਂ ਬਾਅਦ 'ਚ ਪਤਾ ਲੱਗਿਆ, ਜਦੋਂ ਅਸੀਂ ਉਹਦਾ ਸਾਰਾ ਰਿਕਾਰਡ ਕੱਢਿਆ, ਤਾਂ ਪਤਾ ਲੱਗਿਆ ਕਿ ਇੱਕ ਲੜਕੀ ਸੀ ਜੋ ਕਿ ਬੋਲ ਨਹੀਂ ਸਕਦੀ ਸੀ, ਔਰ ਜਿਹਦੀ ਅਨਨੈਚੁਰਲ ਡੈਥ ਹੋਈ ਸੀ ਜਾਂ ਉਹਦੇ ਫਾਦਰ ਨੇ ਉਹਦਾ ਕੁਝ ਮਾਰ ਦਿੱਤਾ ਸੀ, ਕਿਉਂਕਿ ਲੋਕੀ ਪਹਿਲਾਂ ਜਿਹਨੂੰ ਕੁੜੀਆਂ ਨੂੰ ਮਾਰ ਦਿੰਦੇ ਸੀ, ਤੇ ਉਹਨੂੰ ਮਾਰ ਦਿੱਤਾ ਗਿਆ ਸੀਗਾ।
ਜੀ
ਤੇ ਉਸ ਕੁੜੀ ਨੇ ਆਪਣੀ, ਹੁਣ ਬੋਲ ਨਹੀਂ ਸਕਦੀ ਸੀ ਤੇ ਇੱਛਾ ਕਿੱਦਾਂ ਜ਼ਾਹਿਰ ਕਰਦੀ, ਤੇ ਉਹ ਇੱਛਾ ਰੋ ਰੋ ਕੇ ਉਹ ਕੁੜੀ ਦੇ ਜ਼ਰੀਏ ਉਹਨੇ ਸਾਨੂੰ ਦੱਸੀਆਂ ਤੇ ਉਹਦਾ ਅਸੀਂ ਫਿਰ ਹੱਲ ਕੀਤਾ ਤੇ ਉਹਦੀ ਮੁਕਤੀ ਕਰਵਾਈ, ਠੀਕ ਹੈ।
ਬਿਲਕੁਲ ਮੁਕਤੀ ਹੋ ਗਈ।
ਤੇ ਇਹ ਵੀ ਬੜੀਆਂ ਸੋਚਣ ਵਾਲੀਆਂ ਚੀਜ਼ਾਂ। ਅਸੀਂ ਮੰਨਦੇ ਹਾਂ ਕਿ ਭੂਤ ਪ੍ਰੇਤ ਪਿਸ਼ਾਚ ਹੁੰਦੇ ਨੇ, ਮਗਰ 95% ਕੇਸਿਸ ਦੇ ਵਿੱਚ ਭੂਤ ਪ੍ਰੇਤ ਪਿਸ਼ਾਚ ਨਹੀਂ ਹੁੰਦੇ। ਇਹ ਸਭ ਇੱਕ ਤਰ੍ਹਾਂ ਦੀ ਬਿਮਾਰੀ ਦਾ ਨਤੀਜਾ ਹੁੰਦਾ ਹੈ ਕਈਆਂ ਨੂੰ, ਜਿਹਨੂੰ ਅਸੀਂ ਬਾਈਪੋਲਰ ਡਿਸਆਰਡਰ ਕਹਿ ਦਿੰਦੇ ਹਾਂ, ਮਲਟੀਪਲ ਪਰਸਨੈਲਿਟੀ ਡਿਸਆਰਡਰ ਕਹਿ ਦਿੰਦੇ ਹਾਂ, ਡਬਲ ਪਰਸਨੈਲਿਟੀ ਡਿਸਆਰਡਰ ਕਹਿ ਦਿੰਦੇ ਹਾਂ। ਔਰ ਉਹਦੇ 'ਚ ਇੱਕ ਅੱਛੇ ਸਾਈਕੈਟਰਿਸਟ ਦੀ ਜ਼ਰੂਰਤ ਹੈ। ਔਰ ਮੈਂ ਇਹ ਕਹਾਂਗਾ, ਅਗਰ ਤੁਹਾਨੂੰ ਕੁਝ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਇੱਕ ਸਾਈਕੈਟਰਿਸਟ ਨੂੰ ਦਿਖਾਓ, ਕਿਉਂਕਿ ਉਹ ਸਾਈਕੈਟਰਿਸਟ ਤੁਹਾਨੂੰ ਬਹੁਤ ਅੱਛਾ ਗਾਈਡ ਕਰ ਸਕਦਾ ਹੈ।
ਕਿਆ ਬਾਤ।
ਠੀਕ ਹੈ, ਕਿਉਂਕਿ ਭੂਤ ਪ੍ਰੇਤ ਹੁੰਦੇ ਅਸੀਂ ਮੰਨਦੇ ਹਾਂ, ਜਦੋਂ ਅਸੀਂ ਭਗਵਾਨ ਦਾ ਨਾਮ ਲਵਾਂਗੇ ਜਾਂ ਕੋਈ ਪਾਠ ਪੂਜਾ ਕਰਾਂਗੇ, ਉਹ ਮੋਸਟਲੀ ਤੁਹਾਨੂੰ ਛੱਡ ਕੇ ਚਲੇ ਜਾਣਗੇ। 5% ਜਿਹੜੇ ਹੁੰਦੇ, ਜਿਹੜੇ ਬੜੇ ਸਖਤ ਹੁੰਦੇ ਨੇ, ਜਿਨ੍ਹਾਂ ਨੇ ਆਪਣੀ ਚੀਜ਼ਾਂ ਦੱਸਣੀਆਂ ਤੁਹਾਨੂੰ, ਜੋ ਤੁਹਾਨੂੰ ਦੱਸਣਾ ਚਾਹੁੰਦੇ ਕਿ ਸਾਡੀ ਇਸ ਤਰੀਕੇ ਨਾਲ ਮੁਕਤੀ ਕਰਵਾਓ।
ਅੱਛਾ ਮਹਾਰਾਜ ਜੀ, ਇੱਕ ਚੀਜ਼ ਮੈਂ ਹੋਰ ਪੁੱਛਣੀ। ਆਪਾਂ ਫਿਲਮਾਂ ਦੇ ਵਿੱਚ ਅਕਸਰ ਦੇਖਦੇ ਹਾਂ, ਜਿਹੜੀਆਂ Horror ਮੂਵੀਜ਼ ਹੁੰਦੀਆਂ ਨੇ, ਉਹਨਾਂ ਦੇ ਵਿੱਚ ਰਿਚੁਅਲਸ ਬਹੁਤ ਕੀਤੇ ਜਾਂਦੇ ਨੇ। ਮੋਮਬੱਤੀ ਜਗਾ ਕੇ ਰਾਤ ਨੂੰ ਕੋਈ ਗੇਮ ਖੇਡਦਾ ਹੈ, ਕੋਈ ਕੁਛ ਲਿਖਦਾ ਹੈ, ਕੋਈ ਓਜਾ ਓਜਾ ਸਮਥਿੰਗ ਇੱਦਾਂ ਕੁਛ ਕਰਕੇ ਇੱਕ ਗੇਮ ਵੀ ਹੈਗੀ ਹੈ।
ਹੂੰ ਹੂੰ
ਤਾਂ ਉਹਦੇ ਫਿਲਮਾਂ ਦੇ ਵਿੱਚ ਵੀ ਨਾ ਭੂਤ ਦਿਖਾਏ ਜਾਂਦੇ ਨੇ, ਪੁੱਠੇ ਪੁੱਠੇ ਤੁਰਦੇ ਨੇ, ਛੱਤ 'ਤੇ ਚੜ੍ਹ ਜਾਂਦੇ ਨੇ।
ਹੂੰ
ਸੋ ਕਈ ਰਿਚੁਅਲਸ ਇਹ ਵੀ ਦਿਖਾਏ ਗਏ ਫਿਲਮਾਂ ਦੇ ਵਿੱਚ ਕਿ ਆਤਮਾਵਾਂ ਨੂੰ ਬੁਲਾਉਂਦੇ ਨੇ।
ਹੂੰ ਹੂੰ
ਇਹ ਚੀਜ਼ਾਂ ਹੈ?
ਦੇਖੋ, ਆਤਮਾਵਾਂ ਨੂੰ ਬੁਲਾਉਣਾ ਅਤੇ ਇਹ ਚੀਜ਼ਾਂ ਦਿਖਾਉਣੀਆਂ, ਕਿਉਂਕਿ ਇਹ ਚੀਜ਼ਾਂ ਪਰਦੇ ਵਾਲੀਆਂ ਚੀਜ਼ਾਂ ਹੈਗੀਆਂ, ਇਹਨਾਂ ਨੂੰ ਪਬਲਿਕਲੀ ਮੇਰੇ ਹਿਸਾਬ ਨਾਲ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ। ਜੋ ਮੂਵੀਜ਼ 'ਚ ਦੇਖਦੇ ਹਾਂ, ਇਹ ਸਭ ਇੱਕ ਕਾਲਪਨਿਕ ਚੀਜ਼ਾਂ ਨੇ, ਇੱਦਾਂ ਦਾ ਕੁਛ ਨਹੀਂ ਹੁੰਦਾ, ਇਹ ਸਭ ਕਾਲਪਨਿਕ ਹੈ।
ਮਤਲਬ ਇੱਦਾਂ ਦਾ ਕੁਛ ਨਹੀਂ।
ਹਾਂ, ਇਹ ਸਿਰਫ ਕਾਲਪਨਿਕ ਚੀਜ਼ਾਂ ਹੈਗੀਆਂ। ਅਤੇ ਜਿਹੜੀਆਂ ਮੋਮਬੱਤੀ ਜਗਾ ਕੇ ਤੁਸੀਂ ਕਹਿ ਰਹੇ ਹੋ ਜਾਂ ਅਲੀਨੋਮਨਾਟੀ ਅਸੀਂ ਜਿਹਨੂੰ ਕਹਿ ਦਿੰਦੇ ਹਾਂ, ਐਲੀਨੋਮਨਾਟੀ ਕਹਿ ਦਿੰਦੇ ਹਾਂ ਜਾਂ ਹੋਰ ਕੁਛ ਕਹਿ ਦਿੰਦੇ ਹਾਂ, ਇਹ ਤਾਂਤਰਿਕ ਸਾਧਨਾਵਾਂ ਕੁਛ ਹੈ ਜਿਹਦੇ 'ਚ Spirits ਨੂੰ ਉਸੇ ਟਾਈਮ ਬੁਲਾਇਆ ਜਾ ਸਕਦਾ।
ਇਲੂਮੀਨਾਤੀ। ਹੂੰ
ਜਿਵੇਂ ਕਿ ਲੋਕ ਸ਼ਮਸ਼ਾਨ ਸਾਧਨਾ ਕਰਦੇ ਨੇ, ਠੀਕ ਹੈ, ਅਤੇ ਉਸੇ ਟਾਈਮ ਉਸ ਚੀਜ਼ ਨੂੰ ਬੁਲਾ ਕੇ ਉਹਦੇ ਤੋਂ ਪੁੱਛਿਆ ਜਾ ਸਕਦਾ ਹੈ ਜਾਂ ਉਹਦੇ ਤੋਂ ਕੰਮ ਲਿਆ ਜਾ ਸਕਦਾ, ਬਟ ਪੂਰੀ ਜ਼ਿੰਦਗੀ ਨਹੀਂ, ਸਮਝੇ?
ਹੂੰ
ਇਹ ਜਿਹੜੇ ਲੋਕ ਸੋਚਦੇ ਆ ਨਾ ਕਿ ਅਸੀਂ ਪੂਰੀ ਜ਼ਿੰਦਗੀ ਇਹਨਾਂ ਚੀਜ਼ਾਂ ਤੋਂ ਕੰਮ ਲੈ ਲਾਂਗੇ, ਤਾਂ ਪਰਮਾਤਮਾ ਬੈਠਾ, ਹਾਂ, ਉਹਨੂੰ ਕੰਮ ਲੈਣਾ ਆਉਂਦਾ।
ਸਭ ਤੋਂ ਵੱਡਾ ਇਲੂਮੀਨਾਤੀ ਹੈ।
ਇਹ ਫੇਮਸ ਕੀਤਾ ਹੈ ਲੋਕਾਂ ਨੇ, ਮਗਰ ਇਹ ਵੀ ਮੈਂ ਕਹਾਂਗਾ ਇੱਕ ਤਰ੍ਹਾਂ ਦਾ ਮਨੋਰੋਗ ਹੀ ਹੈ ਮੇਰੇ ਹਿਸਾਬ ਨਾਲ, ਇੱਦਾਂ ਦਾ ਕੁਛ ਨਹੀਂ ਹੈ।
ਇੱਦਾਂ ਦਾ ਕੁਛ ਨਹੀਂ। ਮਤਲਬ ਇਹ ਤੋਂ ਇਲੂਮੀਨਾਤੀ ਦੇ ਕਹਿੰਦੇ ਵੀ ਵੱਡੇ ਵੱਡੇ ਜਿਹੜੇ ਕਹਿੰਦੇ ਬੰਦੇ ਹੁੰਦੇ ਆ, ਉਹਨਾਂ ਨੂੰ ਆਪਣੇ ਮਹਿਕਮੇ 'ਚ ਲੈ ਕੇ ਆਉਂਦੇ ਆ, ਇਲੂਮੀਨਾਤੀ ਬਣਾਉਂਦੇ ਨੇ। ਇਹਦੇ ਵਿੱਚ ਕਹਿੰਦੇ ਆਤਮਾ ਜਿਹੜੀ ਵੇਚਣੀ ਪੈਂਦੀ ਆ, ਇਲੂਮੀਨਾਤੀ ਨੂੰ ਦੇਣੀ ਪੈਂਦੀ ਆ, ਉਹਦਾ ਸੌਦਾ ਕਰਨਾ ਪੈਂਦਾ ਹੈ।
ਉਹ ਦੱਸਾਂ ਕੀ ਹੈ, ਇਹ ਹੁਣ ਅੱਜ ਦੇ ਇਸ ਟਾਈਮ ਦੇ ਵਿੱਚ ਬੜਾ ਪ੍ਰਚਲਨ 'ਚ ਆ ਰਿਹਾ ਹੈ। ਇੱਕ ਤਾਂ ਲੋਕ ਪਹਿਲਾਂ ਪਰੇਸ਼ਾਨ ਬਹੁਤ ਹੈ, ਹਰ ਇੱਕ ਬੰਦਾ ਦੁਖੀ ਹੈ, ਪੰਜ ਛੇ ਸਮੱਸਿਆਵਾਂ ਜਿਹੜੀਆਂ ਮੈਂ ਤੁਹਾਨੂੰ ਮੇਨ ਗਿਣਾ ਦਿੰਦਾ, ਜਿਹੜੀ ਹਰ ਇੱਕ ਬੰਦੇ ਨਾਲ ਬੀਤਦੀਆਂ।
ਹੂੰ ਜੀ।
ਸਭ ਤੋਂ ਪਹਿਲਾਂ, ਮੈਂ ਪਰਿਵਾਰ ਦੇ ਘਰ ਜਾਂਦਾ ਤਾਂ ਸਾਡੇ ਕਲੇਸ਼ ਬੜਾ ਰਹਿੰਦਾ।
ਬਿਲਕੁਲ।
ਦੂਸਰੀ, ਪੈਸੇ ਜੋੜਦੇ ਹਾਂ, ਸਾਡੇ ਕੋਲ ਪੈਸੇ ਟਿਕਦੇ ਨਹੀਂ।
ਸੱਚ ਹੈ।
ਤੀਸਰਾ, ਮੈਂ ਘਰ ਜਾਂਦਾ, ਮੇਰਾ ਸਿਰ ਭਾਰਾ ਹੋ ਜਾਂਦਾ, ਬਾਕੀ ਸਾਰੇ ਠੀਕ ਰਹਿੰਦੇ ਆ।
ਇਹ ਸਾਰਾ ਕੁਝ ਸ਼ਾਇਦ ਮੇਰੇ ਨਾਲ ਵੀ ਹੋ ਰਿਹਾ।
ਠੀਕ ਹੈ। ਚੌਥਾ, ਠੀਕ ਹੈ, ਹਸਬੈਂਡ ਵਾਈਫ ਦੇ ਵਿੱਚ ਨਹੀਂ ਬਣਦੀ।
ਹਾਂ।
ਠੀਕ ਹੈ, ਨੂੰਹ ਸੱਸ ਦੀ ਨਹੀਂ ਬਣਦੀ। ਤੀਸਰਾ, ਮੈਨੂੰ ਲੱਗਦਾ ਮੇਰੇ ਤੇ ਕਿਸੇ ਨੇ ਕੁਝ ਕੀਤਾ ਹੈ।
ਹਾਂ, ਸਭ ਤੋਂ ਵੱਡੀ ਚੀਜ਼।
ਠੀਕ ਹੈ। ਜਾਂ ਕੰਮ ਨਹੀਂ ਸਾਡੇ ਬਣਦੇ, ਵੀਜ਼ਾ ਲਗਵਾਉਣਾ ਹੈ, ਗੱਡੀ ਲੈਣੀ ਹੈ।
ਕੰਮ ਨਹੀਂ ਬਣਦੇ। ਕਿਸੇ ਨੇ ਗੱਡੀ ਲੈਣੀ ਹੈ, ਉਹਦੇ ਲਈ ਲੋਨ ਨਹੀਂ ਮਿਲਦਾ, ਘਰ ਬਣਾਉਣਾ ਹੈ।
ਤਾਂ ਇਹ ਲੋਕ ਕੀ ਕਰਦੇ ਨੇ? ਇਹ ਕਰਦੇ ਨੇ ਆਪਣੀਆਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਅਖੌਤੀ ਜਿਹੜੇ ਲੋਕ ਹੈਗੇ ਨੇ, ਉਹਨਾਂ ਦੇ ਚੱਕਰਾਂ 'ਚ ਫਸ ਜਾਂਦੇ ਨੇ।
ਅਖੌਤੀ ਬਾਬੇ।
ਅਖੌਤੀ ਬਾਬੇ ਕਹਿ ਲਓ, ਮੈਂ ਕਹਿ ਨਹੀਂ ਸਕਦਾ, ਅਖੌਤੀ ਲੋਕਾਂ ਦੇ ਚੱਕਰਾਂ 'ਚ ਫਸ ਜਾਂਦੇ ਨੇ, ਕਿਉਂਕਿ ਜਿਨ੍ਹਾਂ ਨੂੰ ਨੌਲੇਜ ਹੀ ਨਹੀਂ ਹੈਗੀ, ਠੀਕ ਹੈ, ਉਹ ਕਹਿੰਦੇ ਨੇ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ। ਤਾਂ ਨਥਿੰਗ is impossible, ਕੁਝ ਵੀ ਇੰਪੋਸੀਬਲ ਨਹੀਂ ਹੈ, ਬਟ ਆਲਵੇਜ਼ ਬੀ ਪੋਜ਼ੀਟਿਵ।
ਕਿਆ ਬਾਤ।
ਤੁਹਾਡੀ ਜਿਹੜੀ ਪੋਜ਼ੀਟਿਵਿਟੀ ਹੈ, ਤੁਹਾਡੀ ਹਰ ਇੱਕ ਬਿਮਾਰੀ ਦਾ ਇਲਾਜ ਹੈ, ਔਰ ਹਮੇਸ਼ਾ ਪੋਜ਼ੀਟਿਵ ਰਹੋ, ਮੈਂ ਕਹਾਂਗਾ।
ਬਾਬੇ ਦੀ ਤੁਸੀਂ ਗੱਲ ਕੀਤੀ, ਇਸ ਮੁੱਦੇ ਤੇ ਆਉਂਦੇ ਹਾਂ। ਬਹੁਤ ਵਾਰ ਕੀ ਹੁੰਦਾ ਹੈ ਕਿ ਆਮ ਅਸੀਂ, ਮੈਂ ਪਿੰਡ ਦਾ ਰਹਿਣ ਵਾਲਾ, ਅਸੀਂ ਪਿੰਡਾਂ ਦੇ ਵਿੱਚ ਸੁਣਦੇ ਹਾਂ ਕਿ ਉਹ ਬੀਬੀ ਨੂੰ ਇੱਕ ਉਪਾਅ ਦਿੱਤਾ ਆ ਕਿ ਇਸ ਦਿਨ ਇੰਨੇ ਵਜੇ ਕਿਸੇ ਨਦੀ ਵਿੱਚ ਜਾਂ ਚੱਲਦੇ ਪਾਣੀ ਦੇ ਵਿੱਚ ਸਿੱਕਾ ਸੁੱਟ ਦਿਓ, ਨਾਰੀਅਲ ਸੁੱਟ ਦਿਓ, ਤੁਹਾਡੇ ਜਿਹੜੇ ਰੁਕੇ ਕੰਮ ਬਣ ਜਾਣਗੇ। ਸ਼ਾਇਦ ਕੰਮ ਨਹੀਂ ਬਣਦੇ, ਪਰ ਅਸੀਂ ਦਰਿਆਵਾਂ ਵਿੱਚ, ਨਦੀਆਂ ਦੇ ਵਿੱਚ ਗੰਦ ਪਾ ਰਹੇ ਹਾਂ। ਸੋ ਇੱਦਾਂ ਕੰਮ ਬਣਦੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਰੋਤਾਗਣ ਦੇਖ ਰਹੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕਦੀ ਵੀ ਨਾਲੇ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ ਕਦੀ ਵੀ ਕੋਈ ਵੀ ਗੰਦ ਨਾ ਪਾਓ, ਕਿਉਂਕਿ ਜੋ ਜਲ ਹੈ ਇਹ ਦੇਵਤਾ ਹੈ, ਇਹਦੇ ਨਾਲ ਹੀ ਜੀਵਨ ਹੈ। ਦੁਨੀਆ ਦੇ ਵਿੱਚ ਜੇ 70% ਪਾਣੀ ਹੈ ਨਾ, ਉਹਦੇ 'ਚੋਂ ਜਿਹੜਾ ਅਸੀਂ ਕੁਛ ਪਰਸੈਂਟ ਪਾਣੀ ਹੈ ਸਾਡੇ ਪੀਣ ਦੇ ਲਾਇਕ ਹੈ।
ਜੀ।
ਔਰ ਪੰਜਾਬ ਜੋ ਪੰਜਾਂ ਦਰਿਆਵਾਂ ਦੀ ਧਰਤੀ ਹੈ, ਇਸ ਪਾਣੀ ਨੂੰ ਨਾ ਗੰਦਾ ਕਰੋ। ਇਸ ਕਰਕੇ ਹੋਰ ਵੀ ਕਈ ਆਪਾਂ ਤਰੀਕੇ ਅਪਣਾ ਸਕਦੇ ਹਾਂ, ਪਰ ਜਿਹੜੇ ਲੋਕ ਪਾਣੀ ਦੇ ਵਿੱਚ ਇਹ ਚੀਜ਼ਾਂ ਸੁੱਟਦੇ ਨੇ, ਇਹ ਗਲਤ ਹੈ।
ਇੱਦਾਂ ਕੋਈ ਕੰਮ ਨਹੀਂ ਬਣਨਾ।
ਇੱਦਾਂ ਦਾ ਕੋਈ ਕੰਮ ਨਹੀਂ ਬਣਦਾ ਹੈਗਾ। ਜਲ ਪ੍ਰਵਾਹ ਕਰਨ ਨੂੰ ਸਾਡੇ ਧਰਮ ਦੇ ਵਿੱਚ ਕਿਹਾ ਗਿਆ। ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਬੜੇ ਪੁਰਾਤਨ ਜ਼ਮਾਨੇ ਦੀ ਗੱਲ ਕਰ ਲਈਏ, ਤਾਂ ਉਦੋਂ ਸਿੱਕਾ ਧਾਤੂ ਜਾਂ ਅਸ਼ਟ ਧਾਤੂ ਜਾਂ ਤਾਂਬੇ ਦੇ ਸਿੱਕੇ ਹੁੰਦੇ ਸੀ, ਅਤੇ ਲੋਕ ਦਰਿਆਵਾਂ ਦਾ, ਨਦੀਆਂ ਦਾ ਪਾਣੀ ਪੀਂਦੇ ਸੀ। ਆਉਂਦੇ ਜਾਂਦੇ ਉਹਨਾਂ ਸਿੱਕਾ ਕੀ ਹੈ, ਨਦੀ ਦਰਿਆ 'ਚ ਸੁੱਟ ਦੇਣਾ, ਉਹ ਪਾਣੀ ਜਿਹੜਾ ਕਿ ਪਿਊਰੀਫਾਈ ਹੋ ਜਾਂਦਾ ਸੀ ਉਹਦੇ ਨਾਲ।
ਅੱਛਾ, ਉਹ ਇੱਕ ਲੌਜਿਕ ਸੀ ਉਹਦੇ ਮਗਰ।
ਠੀਕ ਹੈ। ਉਹ ਲੌਜਿਕ ਸੀ। ਉਹ ਕੰਢੇ ਆਬਾਦ ਹੁੰਦੇ ਸੀ। ਹੁਣ ਜੇ ਲੋਕਾਂ ਨੇ ਜੇ ਕਣਕ ਸੁੱਟ ਦਿੱਤੀ ਹੈ ਜਾਂ ਮੱਛਲੀਆਂ ਨੂੰ ਕੋਈ ਦਾਣਾ ਪਾਇਆ, ਜੇ ਮੱਛਲੀਆਂ ਖਾ ਰਹੀਆਂ, ਹੁਣ ਮੱਛਲੀ ਨੇ ਨਾਰੀਅਲ ਖਾ ਲੈਣਾ?
ਬਿਲਕੁਲ ਵੀ ਨਹੀਂ।
ਹੁਣ ਉਹਦੇ ਵਿੱਚ ਪਾਣੀ ਦੇ ਵਿੱਚ ਕੀ ਹੈ? ਮੱਛਲੀਆਂ ਹੀ ਨੇ।
ਬਿਲਕੁਲ।
ਮਗਰ ਅਸੀਂ ਜੇ ਉੱਪਰੋਂ ਗੰਦ ਪਾ ਦਿੱਤਾ, ਉਹ ਮੱਛਲੀਆਂ ਮਰਨ ਦੇ ਕੰਢੇ 'ਤੇ ਆ ਜਾਣਗੀਆਂ।
ਮਤਲਬ ਇੱਦਾਂ ਦਾ ਕੋਈ ਵੀ ਬਾਬਾ ਕਵੇ ਕਿ ਫਲਾਨੇ ਜਗ੍ਹਾ ਵਿੱਚ ਜਾ ਕੇ ਜਾਂ ਫਲਾਨੇ ਦਰਿਆ ਵਿੱਚ ਜਾ ਕੇ ਕੋਈ ਉਪਾਅ ਕਰ ਲਓ, ਬਿਲਕੁਲ ਨਹੀਂ ਕਰਨਾ ਚਾਹੀਦਾ।
ਤੁਸੀਂ ਇੱਦਾਂ ਕਰਕੇ ਪਾਪ ਦੇ ਭਾਗੀ ਬਣ ਰਹੇ ਹੋ। ਅਗਰ ਤੁਹਾਡੇ ਮੰਦਰ ਦੇ ਵਿੱਚ ਜਾਂ ਘਰ ਦੇ ਵਿੱਚ ਕੋਈ ਫੁੱਲ ਕੋਈ ਅਗਰ ਚੜ੍ਹੇ ਨੇ ਜਾਂ ਤੁਸੀਂ ਕੋਈ ਪੂਜਾ ਕੀਤੀ ਹੈ, ਉਹ ਫੁੱਲਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ, ਜਿਹੜੀਆਂ ਚੀਜ਼ਾਂ ਜਲ ਪ੍ਰਵਾਹ ਕਰਨ ਦੇ ਲਾਇਕ ਹੈ।
ਜਿਹੜੀਆਂ ਚੀਜ਼ਾਂ ਜਲ ਪ੍ਰਵਾਹ ਕਰਨ ਦੇ ਲਾਇਕ ਨੇ, ਜਿਵੇਂ ਕਿ ਫੁੱਲ ਹੈ, ਪੱਤੇ ਹੈ, ਜਿਹੜੇ ਕਿ ਅੰਦਰ ਉਹ ਯੂਟੀਲਾਈਜ਼ ਹੋ ਜਾਣਗੇ, ਘੁਲ ਜਾਣਗੇ, ਜਿਹੜੇ ਕਿ ਮਿੱਟੀ 'ਚ ਵੀ ਮਿਲ ਜਾਣਗੇ, ਪਾਣੀ ਦੇ ਵਿੱਚ ਵੀ ਮਿਲ ਜਾਣਗੇ।
ਕੀ ਕੀ ਜਲ ਪ੍ਰਵਾਹ ਕੀਤਾ ਜਾ ਸਕਦਾ? ਹੂੰ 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 ਹੂੰ
ਆਪਾਂ ਅਸਥੀਆਂ ਵੀ ਪਰਵਾਨੇ ਹੀ ਹਾਂ, ਠੀਕ ਹੈ, ਉਹ ਵੀ ਯੂਟੀਲਾਈਜ਼ ਹੋ ਹੀ ਜਾਂਦੀਆਂ।
ਹੂੰ।
ਅਸੀਂ ਉਹਨੂੰ ਇੱਕ ਮੁਰਦੇ ਦੀ ਰਾਖ ਵੀ ਲੈ ਕੇ ਜਾਂਦੇ ਹਾਂ, ਉਹਨੂੰ ਵੀ ਪਰਵਾਹ ਹੀ ਦਿੰਦੇ ਹਾਂ ਕਿਸੇ ਨਾ ਕਿਸੇ ਦਰਿਆ ਦੇ ਵਿੱਚ। ਹੁਣ ਉਹ ਤਾਂ ਹੈ ਚੀਜ਼ਾਂ ਜਿਹੜੀਆਂ ਪਰਵਾਹਨੀਆਂ ਪੈਣਗੀਆਂ।
ਪਰ ਇੱਕ ਸਵਾਲ ਮੇਰਾ ਇੱਥੇ ਹੋ ਰਿਹਾ, ਕੱਪੜਾ ਜਾਂ ਕੈਲੰਡਰ ਪੁਰਾਣੇ ਹੋ ਜਾਂਦੇ ਨੇ ਜਿੱਥੇ ਦੇਵੀ ਦੇਵਤੇ ਨੇ ਜਾਂ ਗੁਰੂਆਂ ਦੀ ਫੋਟੋ।
ਲੋਕੀ ਕੀ ਕਰਦੇ, ਕੱਪੜਾ ਸੁੱਟ ਦਿੰਦੇ, ਕੈਲੰਡਰ ਪੁਰਾਣੇ, ਫੋਟੋਆਂ, ਇਹ ਚੀਜ਼ਾਂ ਗਲਤ ਹੈ।
ਹਾਂ ਬਿਲਕੁਲ। ਤੇ ਇਹਨਾਂ ਦਾ ਫਿਰ ਕੀ ਕਰਨਾ ਚਾਹੀਦਾ ਜਦੋਂ?
ਫੋਟੋਆਂ ਅਗਰ ਤੁਹਾਡੇ ਘਰ ਦੇ ਵਿੱਚ ਹੈ, ਜੋ ਮੈਂ ਆਪਣੇ ਧਰਮ ਦੇ ਅਕੋਰਡਿੰਗ ਤੁਹਾਨੂੰ ਦੱਸ ਦਿੰਦਾ, ਅਗਰ ਤੁਹਾਡੇ ਘਰ 'ਚ ਕੋਈ ਫੋਟੋ ਹੈ, ਫਟ ਗਈ ਹੈ, ਕੈਲੰਡਰ ਹੈ, ਚਲੀਸਾ ਹੈ, ਠੀਕ ਹੈ, ਆਪਣੇ ਘਰ ਦੇ ਵਿੱਚ ਉਹ 'ਚ ਦੇਸੀ ਘਿਓ ਪਾਓ, ਗਾਇਤਰੀ ਮੰਤਰ ਦਾ ਉਚਾਰਨ ਕਰੋ ਔਰ ਉਹਦਾ ਅਗਨੀ ਭੇਂਟ ਕਰਕੇ ਔਰ ਉਹਨੂੰ ਲਾਗੇ ਜਿੱਥੇ ਵੀ ਤੁਹਾਡੇ ਪਾਰਕ ਹੈ ਉੱਥੇ ਬੂਟਿਆਂ ਦੇ ਵਿੱਚ ਮਿੱਟੀ ਦੇ ਵਿੱਚ ਉਹਨੂੰ ਮਿਕਸ ਕਰ ਦਿਓ, ਨਾ ਕਿ ਤੁਸੀਂ ਉਹਨਾਂ ਨੂੰ ਦਰਿਆਵਾਂ 'ਚ ਇੱਦਾਂ ਹੀ ਸੁੱਟ ਆਓ।
ਹੂੰ ਜੀ। ਹੂੰ। ਅਗਨੀ ਭੇਂਟ। ਕਿਆ ਬਾਤ ਹੈ, ਬਹੁਤ ਸੋਹਣੀ ਗੱਲ। ਹੂੰ
ਹੁਣ ਜਿਹੜਾ ਕੋਈ ਦਰਿਆ 'ਚ ਨਹਾਉਣ ਜਾਏਗਾ, ਉਹਦੇ ਜੇ ਪੈਰਾਂ 'ਚ ਕੋਈ ਕੈਲੰਡਰ ਚੁੱਭ ਗਿਆ ਜਾਂ ਕਿਸੇ ਜਲਚਰ ਜੀਵ ਦੇ ਉਹ ਕੱਚ ਲੱਗ ਗਿਆ, ਤਾਂ ਉਹ ਤੁਸੀਂ ਪਾਪ ਦੇ ਭਾਗੀਦਾਰ ਤੁਸੀਂ ਬਣੋਗੇ,
ਹੂੰ।
ਉਹ ਅਸੀਂ ਨਹੀਂ ਬਣਾਂਗੇ, ਤੁਸੀਂ ਬਣੋਗੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ।
ਜੀ
ਇਸ ਕਰਕੇ ਜਿੰਨਾ ਹੋ ਸਕੇ ਕਿਸੇ ਦਾ ਭਲਾ ਕਰੋ, ਜੀਵ ਜੰਤੂਆਂ ਦੀ ਸੇਵਾ ਕਰੋ, ਪਾਣੀ ਦਾ ਸਤਿਕਾਰ ਕਰੋ, ਆਪਣੀ ਦੇਵੀ ਦੇਵਤਿਆਂ ਦਾ ਸਤਿਕਾਰ ਕਰੋ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਠੀਕ ਹੈ। ਇਹ ਵੀ ਕਰਮਾਂ ਦੇ ਵਿੱਚ ਹੀ ਆ ਜਾਂਦਾ। ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਨਾ, ਤਾਂ ਉਹ ਵੀ ਸਾਡਾ ਕਰਮ ਬਣ ਜਾਂਦਾ। ਇਸ ਕਰਕੇ ਜਿੰਨਾ ਹੋ ਸਕੇ ਆਪ ਹੱਥ ਜੋੜ ਕੇ ਭਗਵਾਨ ਦਾ ਸਿਮਰਨ ਕਰੋ, ਅੱਛੇ ਕੰਮ ਕਰੋ, ਜਾਨਵਰਾਂ ਦੀ ਸੇਵਾ ਕਰੋ, ਔਰ ਇਸ ਤੋਂ ਵੱਡੀ ਕੋਈ ਹੋਰ ਚੀਜ਼ ਹੋ ਨਹੀਂ ਸਕਦੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਬਹੁਤ ਗੱਲਾਂ ਕਲੀਅਰ ਕੀਤੀਆਂ ਜਿਸ ਬਾਬਤ ਮੈਨੂੰ ਲੱਗਦਾ ਅੱਧੀ ਦੁਨੀਆ ਇਸੇ ਗੇੜ ਦੇ ਵਿੱਚ ਸੀਗੀ ਕਿ ਫਲਾਨੇ ਬਾਬੇ ਤੋਂ ਜਾ ਕੇ ਜਾਂ ਫਲਾਨੀ ਮੌਲੀ ਬੰਨ੍ਹ ਕੇ ਜਾਂ ਕੁਛ ਵੀ ਕਰਕੇ ਜਾਂ ਜਲ ਪ੍ਰਵਾਹ ਕਰਕੇ ਜਿਹੜਾ ਸਾਡੇ ਕੰਮ ਹੋ ਜਾਣਗੇ। ਮੈਨੂੰ ਲੱਗਦਾ ਉਹ ਕਲੀਅਰ ਹੋ ਗਿਆ ਹੋਣਾ ਸਰ।
ਜੀ ਜੀ ਜੀ, ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ PODCAST ਬਿਲਕੁਲ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਦੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ DainikSavera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।